ਦੇਸ਼ ਅੰਦਰ ਲੋਕ ਸਭਾ ਚੋਣਾਂ ਦਾ ਬਿਗੁਲ ਵੱਜ ਚੁੱਕਿਆ ਹੈ ਤੇ ਗੱਲ ਕਰ ਲਈਏ ਪੰਜਾਬ ਦੀ, ਤਾਂ ਪੰਜਾਬ ਵਿੱਚ ਸਭ ਤੋਂ ਅਖੀਰੀ ਚਰਨ ਯਾਨੀ ਕਿ ਸੱਤਵੇਂ ਚਰਨ ਵਿੱਚ VOTING ਹੋਣੀ ਹੈ, ਯਾਨੀ ਕਿ ਇੱਕ ਜੂਨ ਨੂੰ ਇੱਥੇ ਵੋਟਾਂ ਪੈਣੀਆਂ ਨੇ। ਤਾਂ ਜਿੱਥੋਂ ਕਿ ਗੱਲ ਕਰ ਲਈਏ ਆਮ ਆਦਮੀ ਪਾਰਟੀ ਸਰਕਾਰ ਦੀ, ਤਾਂ ਅੱਠ ਉਮੀਦਵਾਰ ਉਹਨਾਂ ਵੱਲੋਂ ਐਲਾਨੇ ਜਾ ਚੁੱਕੇ ਨੇ ਤੇ ਬਾਕੀ ਪਾਰਟੀਆਂ ਦੇ ਉਮੀਦਵਾਰ ਹਜੇ ਮੈਦਾਨ ਵਿੱਚ ਆਉਣੇ ਨੇ। ਤਾਂ ਮੇਰੇ ਨਾਲ ਸਾਂਸਦ ਗੁਰਜੀਤ ਸਿੰਘ ਔਜਲਾ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਪੰਜ ਸਾਲ ਵਿੱਚ ਉਹਨਾਂ ਨੇ ਕਿਹੜੇ ਕਿਹੜੇ ਕੰਮ ਕੀਤੇ ਨੇ, ਕਿਹੜਾ ਕਿਹੜਾ ਰਿਪੋਰਟ ਕਾਰਡ ਜਿਹੜੇ ਕਿ ਉਹਨਾਂ ਕੋਲ ਮੰਗ ਲੈਂਦੇ, ਪੇਸ਼ ਕਰ ਲੈਂਦੇ ਆ ਵੀ ਕੀ ਉਹਨਾਂ ਨੇ ਕੰਮ ਕੀਤੇ ਨੇ, ਤੇ ਅੱਗੋਂ ਜੇਕਰ ਲੋਕ ਫਿਰ ਮੁੜ ਤੋਂ ਉਹਨਾਂ ਨੂੰ ਤੀਸਰੀ ਵਾਰ ਲੋਕ ਸਭਾ 'ਚ ਭੇਜਦੇ ਨੇ ਤਾਂ ਉਹਨਾਂ ਦਾ ਹੋਰ ਕੀ ਵਿਜ਼ਨ ਹੈ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਤੇ।
ਧੰਨਵਾਦ ਜੀ, ਧੰਨਵਾਦ।
ਔਜਲਾ ਸਾਹਿਬ, ਜਿਵੇਂ ਮੈਂ ਕਿਹਾ ਵੀ ਆਮ ਆਦਮੀ ਪਾਰਟੀ ਨੇ ਆਪਣੇ ਅੱਠ ਉਮੀਦਵਾਰ ਜਿਹੜੇ ਕਿ ਉਹ ਐਲਾਨ ਦਿੱਤੇ ਨੇ, ਵਿੱਚੋਂ ਪੰਜ ਮੰਤਰੀ ਨੇ, ਚਲੋ ਉਹਨਾਂ ਦੀ ਆਪਣੀ ਸਟ੍ਰੈਟਜੀ ਕੋਈ ਹੋਏਗੀ, ਮੰਤਰੀ ਨਾਲ ਉਤਾਰੇ ਨੇ। ਤਾਂ ਤੁਹਾਡਾ ਜਿਹੜਾ ਕਿ ਪੰਜ ਸਾਲ ਵਿੱਚ ਰਿਪੋਰਟ ਕਾਰਡ ਜੇ ਗੱਲ ਕਰਦੀ ਤਾਂ ਕਿਹੜੇ ਕਿਹੜੇ ਕੰਮ ਤੁਸੀਂ ਜਿਹੜੇ ਕਿ ਉਹ ਅੰਮ੍ਰਿਤਸਰ ਵਾਸਤੇ ਕਰਵਾਏ ਨੇ?
ਦੇਖੋ, ਜਦੋਂ ਮੈਂਬਰ ਪਾਰਲੀਮੈਂਟ ਬਣੇ ਆ ਤੇ ਮੇਰਾ ਇੱਕ ਵਿਜ਼ਨ ਹੈ ਕਿ ਸਾਡਾ ਟੂਰਿਸਟ ਸਿਟੀ ਹੋਣ ਕਰਕੇ ਅੰਮ੍ਰਿਤਸਰ ਤਾਂ ਤਰੱਕੀ ਕਰ ਸਕਦਾ ਔਰ ਇੰਡਸਟਰੀ ਵੀ ਤਾਂ ਆ ਸਕਦੀ ਹੈ ਜਾਂ ਜ਼ਿਆਦਾ ਅਗਾਂਹ ਵੱਧ ਸਕਦਾ ਕਿ ਜੇ ਕਨੈਕਟੀਵਿਟੀ ਅੱਛੀ ਹੋਵੇ। ਸੋ ਮੈਂ ਸ਼ੁਰੂ ਤੋਂ ਇਹਦੇ ਤੇ ਕੰਮ ਕੀਤਾ ਹੈ। ਸੱਤ ਸਾਲ ਅੱਜ ਮੈਂਬਰ ਪਾਰਲੀਮੈਂਟ, ਦੋ ਸਾਲ ਪਿਛਲੀ ਟੈਨਿਓਰ ਸੀ, ਪੰਜ ਸਾਲ ਆ ਟੈਨਿਓਰ ਪੂਰੇ ਕੀਤੇ ਆ ਸਤਾਰ੍ਹਵੀਂ ਲੋਕ ਸਭਾ ਦੇ। ਤੇ ਉਹਦੇ 'ਚ ਮੇਰਾ ਇੱਕ ਸੋਚ ਸੀ, ਵਿਜ਼ਨ ਸੀ ਕਿ ਆਵਾਜਾਈ ਠੀਕ ਹੋਣੀ ਚਾਹੀਦੀ। ਇਸੇ ਕਰਕੇ ਜਿਹੜਾ ਐਕਸਪ੍ਰੈਸ ਵੇ ਸਾਨੂੰ ਨਹੀਂ ਸੀ ਮਿਲ ਰਿਹਾ, ਉਹਦੀ ਲੜਾਈ ਕਰੋਨਾ 'ਚ ਲੜੀ ਔਰ ਐਕਸਪ੍ਰੈਸ ਵੇ ਲੈ ਕੇ ਆਏ ਆ। ਔਰ ਪਝੱਤਰ ਕਿਲੋਮੀਟਰ ਦਾ ਰਿੰਗ ਰੋਡ ਅੰਮ੍ਰਿਤਸਰ ਦੇ ਆਲੇ ਦੁਆਲੇ ਬਣ ਰਿਹਾ ਹੈ, ਪਝੱਤਰ ਕਿਲੋਮੀਟਰ ਦਾ। ਬਾਈ ਏਅਰ ਕਨੈਕਟੀਵਿਟੀ ਵਧੀਆ ਕੀਤੀ, ਏਅਰਪੋਰਟ ਦਾ ਵਿਸਥਾਰ ਕੀਤਾ, ਜਿੱਥੇ ਉੱਥੇ ਅੰਤਰਰਾਸ਼ਟਰੀ ਤੇ ਰਾਸ਼ਟਰੀ ਉਡਾਨਾਂ ਵੀ ਬਹੁਤ ਵਧਾਈਆਂ। ਰੇਲਵੇ ਦਾ ਵਿਸਥਾਰ ਕੀਤਾ, ਜਿੱਥੇ ਨਵੇਂ ਪੁਲ ਬਣਾਏ ਆਵਾਜਾਈ ਠੀਕ ਕਰਨ ਵਾਸਤੇ ਅਲੱਗ-ਅਲੱਗ ਜਗ੍ਹਾ ਤੇ, ਉੱਥੇ ਨਵੀਆਂ ਟ੍ਰੇਨਾਂ ਚਲਾਈਆਂ। ਵੰਦੇ ਭਾਰਤ ਜਿਹੜੀ ਕਿ ਪ੍ਰੈਸਟੀਜੀਅਸ ਟ੍ਰੇਨ ਹੈ, ਤੁਹਾਡੇ ਸਾਹਮਣੇ ਹੈ। ਨਵਾਂ ਸਟੇਸ਼ਨ ਜਿਹੜਾ ਇੱਥੇ ਲੈ ਕੇ ਆ ਰਹੇ ਹਾਂ, ਜਿਹੜਾ ਮਾਲਬਾਗ ਸਟੇਸ਼ਨ ਹੈ, ਜਿਹੜਾ ਡਰਾਈ ਪੋਰਟ ਹੈ, ਉਹ ਅਸੀਂ ਪਿੱਛੇ ਲੈ ਗਏ ਹਾਂ ਅੱਗੇ, ਜਦ ਕਿ ਪਹਿਲੋਂ ਪਲੈਨਿੰਗ ਖਾਸਾ ਲੰਘ ਕੇ ਸੀ। ਸਾਰੇ ਸ਼ਹਿਰ 'ਚੋਂ ਟ੍ਰੇਨਾਂ ਜਾਂ ਤੇ ਸ਼ਹਿਰ ਦੀ ਆਬਾਦੀ ਨੂੰ ਪ੍ਰਭਾਵਿਤ ਕਰਦੀਆਂ ਨੇ, ਕਿਉਂਕਿ ਸਾਡੇ ਤਿੰਨ ਕੁ ਪੁਲ ਇਸ ਫਾਟਕ ਇਸ ਤਰ੍ਹਾਂ ਹੈ, ਜਿਵੇਂ ਪੁਤਲੀ ਘਰ ਹੋ ਗਿਆ ਔਰ ਕੋਟ ਖਾਲਸਾ ਹੋ ਗਿਆ, ਛੇਹਰਟਾ ਹੋ ਗਿਆ, ਉਹਨਾਂ ਦੇ ਪੁਲ ਬਣਨ ਦੀ ਗੁੰਜਾਇਸ਼ ਹੈ ਨਹੀਂ, ਨਾ ਅੰਡਰਪਾਸ ਤੇ ਨਾ ਪੁਲ। ਉਹਦੇ ਵਾਸਤੇ ਜੇ ਬਣਾਉਣੇ ਤੇ ਸਰਕਾਰ ਨੂੰ ਜ਼ਮੀਨ ਅਕਵਾਇਰ ਕਰਨੀ ਪੈਣੀ ਹੈ। ਸੋ ਇਹ ਸਾਰੀਆਂ ਚੀਜ਼ਾਂ ਧਿਆਨ ਸੀ ਕਿ ਪੁਰਾਣਾ ਸਟੇਸ਼ਨ ਹੈ, ਪੁਰਾਣਾ ਸ਼ਹਿਰ ਹੋਣ ਕਰਕੇ ਇਹਦਾ ਵਿਸਥਾਰ, ਮਤਲਬ ਸਟੇਸ਼ਨ ਦਾ ਵਿਸਥਾਰ ਨਹੀਂ ਵੱਡਾ ਹੋ ਸਕਦਾ। ਸੋ ਇਸ ਕਰਕੇ ਅਸੀਂ ਉਹ ਜਿਹੜਾ ਸਟੇਸ਼ਨ ਸੀ ਉਹ ਪਿੱਛੇ ਮਨ ਵਾਲੇ ਲੈ ਗਏ ਹਾਂ। ਔਰ ਜਿਹੜਾ ਰਿੰਗ ਰੋਡ ਹੈ ਉਹਦੇ ਆਲੇ ਉਹਦੇ ਲਾਗੇ ਬਿਲਕੁਲ ਉਹਨੇ ਆ ਜਾਣਾ ਵੀ ਕੱਲ੍ਹ ਨੂੰ ਕੋਈ ਸਮਾਨ ਆਉਂਦਾ ਆ, ਅੱਗੇ ਵੰਡਣਾ ਆ, ਕਿਤੇ ਜਾਣਾ ਆਉਣਾ ਹੈ, ਉੱਥੋਂ ਫਿਰ ਰਿੰਗ ਰੋਡ 'ਤੇ ਬਹਿ ਕੇ ਚਾਹੇ ਤੁਸੀਂ ਗੁਰਦਾਸਪੁਰ ਨੂੰ ਚਲੇ ਜਾਓ, ਚਾਹੇ ਬਠਿੰਡੇ ਨੂੰ ਚਲੇ ਜਾਓ। ਸੋ ਇਹ ਮੇਰਾ ਇੱਕ ਵਿਜ਼ਨ ਸੀ ਔਰ ਇਹਨੂੰ ਪਹਿਲੋਂ ਆਪਾਂ ਇਸ ਤਰੀਕੇ ਨਾਲ ਲੈ ਕੇ ਆਏ ਔਰ ਇਹ 'ਚ ਕਾਮਯਾਬ ਵੀ ਹੋਏ ਹਾਂ। ਉਸ ਤੋਂ ਇਲਾਵਾ ਪੌਣੇ ਚਾਰ ਸੌ ਦੇ ਕਰੀਬ ਐਜੂਕੇਸ਼ਨ 'ਤੇ ਕੰਮ ਕੀਤਾ, ਪੌਣੇ ਚਾਰ ਸੌ ਦੇ ਕਰੀਬ ਜਿਹੜੇ ਸਕੂਲ ਹੈ ਐਲੀਵੇਟ ਕੀਤੇ। ਪ੍ਰਾਇਮਰੀ ਸਕੂਲ ਮੈਨੂੰ ਇਹ ਸੀ ਜਿੱਥੇ ਗਰੀਬ ਦਾ ਬੱਚਾ ਪੜ੍ਹਦਾ ਉਹਨੂੰ ਸਹੂਲਤ ਠੀਕ ਹੋਣੀ ਚਾਹੀਦੀ ਹੈ, ਟੀਚਰਾਂ ਲਈ ਉੱਥੇ ਅੱਛੇ ਬਾਥਰੂਮ, ਅੱਛਾ ਬਹਿਣ ਦੀ ਜਗ੍ਹਾ ਚਾਹੀਦੀ ਹੈ। ਸੋ ਉਹ ਉਹਨਾਂ ਵਿੱਚ ਕਈ ਸਕੂਲ ਆਪਾਂ ਨਵੇਂ ਵੀ ਬਣਾਏ ਆ।
ਔਰ ਫਿਰ ਐਜੂਕੇਸ਼ਨ ਦੀ ਆਈ I am ਦੇ ਕੰਪਲੀਟ ਕਰਾਇਆ, ਭਾਵੇਂ ਕਿ ਮੇਰੇ ਤੋਂ ਪਹਿਲਾਂ ਦਾ ਆਇਆ ਹੈ, ਨੋ ਡਾਊਟ ਕਿ ਲਾ ਪਹਿਲੋਂ ਆਇਆ ਸੀ, ਪਰ ਕੰਪਲੀਟ ਉਹਦੇ 'ਚ ਬਾਰ-ਬਾਰ ਵਿਜ਼ਿਟ ਕਰਨੀ, ਉਹਦਾ ਡਾਇਰੈਕਟਰ ਲਵਾਉਣਾ, ਡਾਇਰੈਕਟਰ ਨਹੀਂ ਸੀ ਲੱਗਦਾ। ਪਾਰਲੀਮੈਂਟ ਦੇ ਅੰਦਰ ਵੀ ਗੱਲ ਕੀਤੀ ਔਰ ਮਿਲ ਕੇ ਬਾਰ-ਬਾਰ ਮੰਤਰੀ ਸਾਹਿਬ ਨੂੰ ਵੀ ਬੇਨਤੀ ਕੀਤੀ। ਸੌਫਟਵੇਅਰ ਟੈਕਨੋਲੋਜੀ ਪਾਰਕ ਬਣ ਰਿਹਾ ਹੈ ਔਰ ਔਰ ਉਹਦੇ ਨਾਲ ਹੈਲਥ ਦੇ ਉੱਤੇ ਕੰਮ ਕੀਤਾ। ਗੁਰੂ ਨਾਨਕ ਹਸਪਤਾਲ ਨੂੰ, ਜਿੱਥੇ ਅੱਜ ਤੁਸੀਂ ਜਾ ਕੇ ਦੇਖ ਲਓ, cancer state art of institute cancer ਦਾ ਜਿਹੜਾ ਵਾ ਉਹ ਬਣਿਆ ਵਾ ਉੱਥੇ। ਔਰ ਅੱਜ ਤੁਸੀਂ ਡਾਇਲਸਿਸ ਕਰਾਓ, ਕੋਈ ਕੈਂਸਰ ਦਾ ਕੋਈ ਪੇਸ਼ੈਂਟ ਕਰਾਉਂਦਾ ਆ ਤੇ ਬਹੁਤ ਸਸਤਾ ਤੇ ਬਹੁਤ ਵਧੀਆ ਉੱਥੇ ਹੁੰਦਾ ਆ। ਇਵਨ ਕਿ ਸਟੰਟ ਹੁਣ ਪੈਣੇ ਸ਼ੁਰੂ ਹੋ ਗਏ ਆ। ਰੇਡੀਓਲੋਜੀ ਡਿਪਾਰਟਮੈਂਟ ਉਹਦਾ ਵਧੀਆ ਕਰਤਾ। ਇਸੇ ਤਰ੍ਹਾਂ ਹੀ ਜਿਹੜਾ ਟੀਬੀ ਹਸਪੀਟਲ ਹੈ, ਉਹਦੇ 'ਚ ਵੀ ਅਸੀਂ ਮਸ਼ੀਨਾਂ ਜਿਹੜੀਆਂ ਨੇ ਦਿੱਤੀਆਂ ਨੇ, ਜਿਹੜੀਆਂ ਐਕਸਰੇ ਜਲਦੀ ਕਰ ਦਿੰਦੀਆਂ ਨੇ। ਇਹ ਜਿਹੜਾ E H C S E S I hospital ਹੈ, ਉਹਦੇ ਵਿੱਚ ਵੀ ਅਸੀਂ ਮਸ਼ੀਨਾਂ ਦਿੱਤੀਆਂ ਨੇ। ਉਸ ਤੋਂ ਇਲਾਵਾ ਜਿਹੜੇ ਜਿੱਥੇ ਜਿੱਥੇ ਵੀ ਕਿਸੇ ਨੇ ਕਿਹਾ ਕਿ ਛੋਟੇ ਜਿੱਦਾਂ ਡਿਸਪੈਂਸਰੀਆਂ ਪਿੰਡਾਂ 'ਚ ਹੁੰਦੀਆਂ, ਉੱਥੇ ਲੋੜ ਹੈ, ਉਹਨਾਂ ਨੂੰ ਵੀ ਗ੍ਰਾਂਟ ਜਿਹੜੀ ਹੈ ਉਹ ਮੁਹੱਈਆ ਕਰਾਈ ਆ। ਔਰ ਅਲੱਗ-ਅਲੱਗ ਜਿੱਥੇ ਲੋਕਲ ਵਿਕਾਸ ਕੀਤਾ ਆ, ਉੱਥੇ ਪਾਰਲੀਮੈਂਟ ਦੇ ਵਿੱਚ ਜਿਹੜੇ ਅੰਮ੍ਰਿਤਸਰ ਦੇ ਮੁੱਦੇ ਸੀ, ਉਹਨਾਂ ਦੀ ਗੱਲ ਉੱਥੇ ਰੱਖੀ ਹੈ। ਜਿਵੇਂ ਕ੍ਰਿਕਟ ਸਟੇਡੀਅਮ ਦੀ, ਸਾਨੂੰ ਅੰਤਰਰਾਸ਼ਟਰੀ ਕ੍ਰਿਕਟ ਸਟੇਡੀਅਮ ਦੀ ਇੱਥੇ ਲੋੜ ਹੈ, ਉਹਦੀ ਗੱਲ ਉੱਥੇ ਰੱਖੀ ਹੈ। ਉਸ ਤੋਂ ਇਲਾਵਾ ਭਾਰਤ ਪਾਕਿਸਤਾਨ ਬਾਰਡਰ ਦੀ ਕਨੈਕਟੀਵਿਟੀ ਹੋਣੀ ਚਾਹੀਦੀ ਆ, ਵਪਾਰ ਖੁੱਲ੍ਹਣਾ ਚਾਹੀਦਾ। ਬਾਲਾਕੋਟ ਅਟੈਕ ਸਮੇਂ ਜਦੋਂ ਵਪਾਰ ਬੰਦ ਹੋਇਆ, ਉਹਦੀ ਗੱਲ ਵਪਾਰੀਆਂ ਦੇ ਉੱਥੇ ਰੱਖੀ ਹੈ। ਕੁਲੀ ਸਾਡੇ ਵਿਚਾਰੇ ਉੱਥੇ ਬਹੁਤ ਮੁਸ਼ਕਲ 'ਚ ਨੇ, ਉਹਨਾਂ ਦੀ ਗੱਲ ਰੱਖੀ ਹੈ। ਜਿਹੜਾ ਐਜੂਕੇਸ਼ਨ ਸਿਸਟਮ ਮਾੜਾ, ਜਿੱਦਾਂ ਗਰੀਬ ਹੈ, ਖਾਸ ਕਰ ਜਿਹੜਾ ਸਾਡਾ ਭਾਈਚਾਰਾ ਜਿਹੜਾ ਸਫਾਈ ਕਰਦਾ ਆ, ਉਹਨਾਂ ਨੂੰ ਹੱਥਾਂ ਨਾਲ ਸਫਾਈ ਕਰਨੀ ਪੈਂਦੀ ਹੈ। ਅੱਜ ਵੀ ਬੜੇ ਦੁੱਖ ਦੀ ਕਹਿਣਾ ਪੈਂਦਾ ਕਿ ਸੀਵਰੇਜ ਦੇ ਅੰਦਰ ਵੜ ਕੇ ਬੰਦਾ ਸੀਵਰੇਜ ਦਾ ਬਲੋਕੇਜ ਖੋਲ੍ਹਦਾ ਹੈ। ਉਹਦੇ 'ਤੇ ਮੈਂ ਪਾਰਲੀਮੈਂਟ 'ਚ ਕਿਹਾ ਕਿ ਅੱਜ ਟੈਕਨੋਲੋਜੀ ਕਿੱਥੇ ਚਲੀ ਵਿਕਸਿਤ ਹੋ ਗਈ ਹੈ, ਅੱਜ ਵੀ ਅਸੀਂ ਬੰਦਿਆਂ ਤੋਂ ਕੰਮ ਲੈ ਰਹੇ ਹਾਂ, ਉੱਥੇ ਮਸ਼ੀਨਾਂ ਹੋਣੀਆਂ ਚਾਹੀਦੀਆਂ ਨੇ। ਠੀਕ ਹੈ, ਜਿੱਥੇ ਬੰਦੇ ਨੇ ਕੰਮ ਕਰਨਾ ਉਹ ਕਰੇ, ਪਰ ਜਿਹੜਾ ਗੰਦ ਹੈ ਜਾਂ ਕੋਈ ਚੀਜ਼ ਇਹੋ ਜਿਹੀ ਹੈ, ਉਹ ਮਸ਼ੀਨਾਂ ਰਾਹੀਂ ਹੋਣੀ ਚਾਹੀਦੀ ਹੈ। ਉਹਦੀ ਗੱਲ ਵੀ ਦਲਿਤ ਭਾਈਚਾਰੇ ਦੀ ਵੀ ਪਾਰਲੀਮੈਂਟ ਦੇ ਅੰਦਰ ਰੱਖੀ। ਔਰ ਕਿਸਾਨਾਂ ਦਾ, ਮਜ਼ਦੂਰਾਂ ਦਾ ਜਿਹੜਾ ਵੱਡਾ ਐਜੀਟੇਸ਼ਨ ਚੱਲ ਰਿਹਾ, ਇੱਕ ਸਾਲ ਪੂਰਾ ਲਗਾਤਾਰ ਉੱਥੇ ਅਸੀਂ ਐਜੀਟੇਸ਼ਨ ਕੀਤਾ ਜੰਤਰ ਮੰਤਰ ਬੈਠ ਕੇ। ਔਰ ਉਸ ਤੋਂ ਇਲਾਵਾ ਪਾਰਲੀਮੈਂਟ ਦੇ ਅੰਦਰ ਵੀ ਔਰ ਬਾਹਰ ਵੀ ਐਮ ਐਸ ਪੀ ਦੀ ਗੱਲ ਵੀ ਕੀਤੀ, ਕਿਸਾਨਾਂ ਦੇ ਮੁੱਦੇ ਦੀ ਗੱਲ ਵੀ ਕੀਤੀ, ਔਰ ਹੁਣ ਵੀ ਉਹਨਾਂ ਦੇ ਨਾਲ ਪੂਰਨ ਤੌਰ 'ਤੇ ਡਟ ਕੇ ਖੜ੍ਹੇ ਹਾਂ। ਕਿਸਾਨ ਮਜ਼ਦੂਰ ਦਾ ਜਿੰਨਾ ਚਿਰ ਅਸੀਂ ਉਹਨੂੰ ਸਹੀ ਤਰੀਕੇ ਦੇ ਨਾਲ ਵਿਚਰਨਯੋਗ ਨਹੀਂ ਬਣਾਵਾਂਗੇ, ਸਾਡੀ ਅਰਥ ਵਿਵਸਥਾ ਜਾਂ ਸਾਡਾ ਦੇਸ਼ ਠੀਕ ਨਹੀਂ ਰਹਿ ਸਕਦਾ। ਇੰਡਸਟਰੀ ਦੀ ਗੱਲ ਕੀਤੀ, ਅੰਮ੍ਰਿਤਸਰ ਜਿਹੜੀਆਂ ਇੰਡਸਟਰੀਆਂ ਚਲੀ ਗਈਆਂ ਨੇ, ਓਸੀਐਮ ਹੈ, ਐਸਮਾ ਆ, ਹੋਰ ਵੀ ਬੜੀਆਂ ਮਿਲ ਜਿਹੜੀਆਂ ਸਾਡੀਆਂ ਇੱਥੋਂ ਜਾ ਚੁੱਕੀਆਂ ਨੇ। ਪੱਖਿਆਂ ਦੀ ਇੰਡਸਟਰੀ ਸੀ, ਪੇਂਟ ਦੀ ਇੰਡਸਟਰੀ ਸੀ, ਸਕਰੂ ਦੀ ਇੰਡਸਟਰੀ ਸੀ, ਹੌਜ਼ ਆਪਣਾ ਜਿਹੜਾ ਕੱਪੜੇ ਦਾ ਬੜਾ ਵਪਾਰ ਸੀ ਸਾਡੇ।
ਕੱਪੜੇ ਦੀ ਇੰਡਸਟਰੀ।
ਉਹ ਸਾਰੀਆਂ ਦੇ ਉੱਤੇ ਮੈਂ ਪਾਰਲੀਮੈਂਟ ਦੇ ਅੰਦਰ ਗੱਲ ਰੱਖੀ ਕਿ ਇਹ ਸਾਡੇ ਹਾਲਾਤ ਨੇ ਔਰ ਦੇਸ਼ ਤੋਂ ਪਹਿਲਾਂ ਇੱਥੇ ਕੀ ਸੀ, ਹੁਣ ਦੇਸ਼ ਤੋਂ ਬਾਅਦ ਕੀ ਹੈ। ਸੋ ਹਰ ਮੁੱਦੇ ਨੂੰ ਮੈਂ ਛੂਹਣ ਦੀ ਕੋਸ਼ਿਸ਼ ਕੀਤੀ ਹੈ ਕਿ ਜਿਹੜਾ ਅੰਮ੍ਰਿਤਸਰ ਦੇ, ਕਿਉਂਕਿ ਬਾਰਡਰ ਸਟੇਟ, ਬਾਰਡਰ ਡਿਸਟ੍ਰਿਕਟ ਸਾਂ ਔਰ ਬਹੁਤ ਪਿਛੜੇ ਸਾਂ ਪਹਿਲੋਂ, ਔਰ ਉਹਦੇ ਤੇ ਅਸੀਂ ਹਰ ਮੁੱਦੇ ਦੇ ਉੱਤੇ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਮੇਰਾ ਖਿਆਲ ਉਹਦੇ ਤੇ ਕਾਫੀ ਹੱਦ ਤੱਕ ਕੰਮ ਹੋ ਰਹੇ ਨੇ, ਕੁਝ ਪਾਈਪਲਾਈਨ 'ਚ ਨੇ, ਕੁਝ ਹੋਰ ਵੀ ਆਉਣਗੇ ਜ਼ਰੂਰ।
ਲੰਬੀ ਫਹਿਰਿਸਤ ਤੁਸੀਂ ਗਿਣਾਈ ਮੈਨੂੰ, ਪਰ ਜੋ ਮੇਰੇ ਧਿਆਨ ਵਿੱਚ ਮੁੱਦੇ ਨੇ ਉਹ ਤਾਂ ਮੈਂ ਗੱਲ ਕਰਾਂਗਾ, ਜ਼ਰੂਰ ਡਿਸਕਸ ਕਰਾਂਗਾ, ਕਿਉਂਕਿ ਜਿਹੜੀ ਕੰਡਿਆਲੀ ਪਾਰ ਜ਼ਮੀਨ ਦੇ ਮਾਲਕ ਨੇ ਕਿਸਾਨ, ਕਿਉਂਕਿ ਅਸੀਂ ਬਾਰਡਰ ਤੇ ਬੈਠੇ ਹੋਏ ਹਾਂ, ਉਹਨਾਂ ਦੇ ਬੜੇ ਸਾਰੇ ਮਸਲੇ ਨੇ। ਉਸ ਤੋਂ ਬਾਅਦ ਜੇ ਸ਼ਹਿਰ ਦੀ ਗੱਲ ਕਰ ਲਈ ਤਾਂ ਪਬਲਿਕ ਟਰਾਂਸਪੋਰਟ ਕੋਈ ਨਹੀਂ ਹੈਗੀ, ਕਿਉਂਕਿ ਦੋ ਵਾਰ, ਇੱਕ ਵਾਰੀ ਸਿਟੀ ਬੱਸ ਚੱਲੀ ਸੀ, ਇੱਕ ਵਾਰ ਚੱਲੀ ਸੀ ਮੈਟਰੋ ਬੱਸ, ਜਿਹੜੇ ਕਿ ਦੋਵੇਂ ਹੀ ਪ੍ਰੋਜੈਕਟ ਜਿਹੜੇ ਕਿ ਹੁਣ ਉਹ ਫੇਲ ਹੋ ਗਏ ਨੇ। ਉਸ ਤੋਂ ਬਾਅਦ ਇੱਕ ਅਵਾਰਾ ਕੁੱਤਿਆਂ ਦੀ ਬਹੁਤ ਜ਼ਿਆਦਾ ਗਿਣਤੀ ਵੱਧ ਗਈ ਔਰ ਆਏ ਦਿਨ ਡੋਗ ਬਾਈਟਸ ਦੇ ਜਿਹੜੇ ਲੋਕ ਜਿਹੜੇ ਨੇ ਸ਼ਿਕਾਰ ਹੋ ਰਹੇ ਨੇ, ਇਹ ਵੀ ਕਿਆ ਮੁੱਦੇ ਨੇ?
ਬਿਲਕੁਲ, ਦੇਖੋ ਦੋ ਤਿੰਨ ਚੀਜ਼ਾਂ ਨੇ ਆਪਣਾ ਜਿਹੜੀਆਂ ਸਾਨੂੰ ਨਾ ਅਲੱਗ-ਅਲੱਗ ਵਿੱਚ ਵਾਚਣੀਆਂ ਪੈਂਦੀਆਂ ਨੇ। ਕੁਝ ਚੀਜ਼ਾਂ ਸਟੇਟ ਦੇ ਅੰਦਰ ਆਉਂਦੀਆਂ ਨੇ, ਜਿਵੇਂ ਲੋਕਲ ਬਾਡੀ ਦਾ ਕੰਮ ਹੈ ਜਾਂ ਜਿਹੜੀ ਕਾਰਪੋਰੇਸ਼ਨ ਹੈ ਕਿ ਅਵਾਰਾ ਕੁੱਤਿਆਂ ਦਾ ਧਿਆਨ ਰੱਖੇ, ਪਰ ਅਸੀਂ ਉਹਦੇ ਨਾਲ ਨਾਲ ਉਹਨੂੰ ਫੰਡ ਮੁਹੱਈਆ ਮੈਂ ਕਰਾਏ।
ਜੀ। ਹੂੰ
ਜਦੋਂ ਪਹਿਲੀ ਵਾਰੀ ਮੈਂ ਬਣਿਆ ਸੀ ਉਦੋਂ ਮੈਂ ਫੰਡ ਮੁਹੱਈਆ ਕਰਾਏ ਇਹਨਾਂ ਦੀ ਵੈਕਸੀਨੇਸ਼ਨ ਵਾਸਤੇ ਕੁੱਤਿਆਂ ਦੀ, ਤਾਂ ਕਿ ਇਹਨਾਂ ਦੀ ਆਬਾਦੀ ਨਾ।
ਪਰ ਅਕਸਰ ਲੋਕਾਂ ਦੀ ਇਹੀ ਗੱਲ ਰਹਿੰਦੀ ਹੈ ਵੀ ਜਦੋਂ ਡੋਗ ਬਾਈਟ ਕਰਦੇ ਨੇ ਤਾਂ ਜਦੋਂ ਜਾਂਦੇ ਆ ਹਸਪੀਟਲ ਤਾਂ ਉੱਥੇ ਮਿਲਦਾ ਨਹੀਂ, ਇੰਜੈਕਸ਼ਨ ਨਹੀਂ ਮਿਲਦਾ।
ਬਸ ਇਹੀ ਗੱਲ ਹੈ ਨਾ, ਇਹ ਹੁਣ ਇਹ ਹੁਣ ਲੋਕਲ ਬਾਡੀ ਜਿਹੜੀ ਹੈ ਜਾਂ ਜਿਹੜੀ ਲੋਕਲ ਗੌਰਮੈਂਟ ਹੈ, ਇਹ ਇਹਨਾਂ ਦੇ ਅਧਿਕਾਰ ਖੇਤਰ ਨੇ। ਮੈਂ ਤਾਂ ਉਹਨਾਂ ਨੂੰ ਕਹਿ ਸਕਦਾ, ਲਿਖ ਸਕਦਾ ਔਰ ਕਿਹਾ ਵੀ ਆ ਔਰ ਲਿਖਿਆ ਵੀ, ਹਰ ਦਿਸ਼ਾ ਦੀ ਮੀਟਿੰਗ 'ਚ ਅਸੀਂ ਚੀਜ਼ਾਂ ਡਿਸਕਸ ਕਰਦੇ ਹਾਂ, ਪਰ ਉਹ ਫਿਰ ਵੀ ਇੱਥੇ ਇਹਨਾਂ ਦੀ ਕਿਤੇ ਨਾ ਕਿਤੇ ਨਲਾਇਕੀ ਰਹਿ ਜਾਂਦੀ ਹੈ, ਜਿਹਦੇ 'ਚ ਲੋਕਾਂ ਦੇ ਮਨ 'ਚ ਆ ਜਾਂਦਾ ਕਿ ਜਿਹੜਾ ਵੀ ਬੰਦੇ ਨੂੰ ਅਸੀਂ ਵੋਟ ਪਾ ਰਹੇ ਹਾਂ ਸ਼ਾਇਦ ਇਹ ਸਾਰੇ ਕੰਮ ਉਹਦੇ ਕਰਨ ਵਾਲੇ ਨੇ। ਨੋ ਡਾਊਟ ਅਸੀਂ ਇਹਨਾਂ ਨੂੰ ਮਤਲਬ ਬਾਰ-ਬਾਰ ਕਹਿੰਦੇ ਹਾਂ, ਪਰ ਜਿਹੜੀਆਂ ਇਹ ਚੀਜ਼ਾਂ ਨੇ, ਕਈ ਚੀਜ਼ਾਂ ਕਾਉਂਸਲਰ ਦੇ ਅਧਿਕਾਰ ਖੇਤਰ ਨੇ, ਕਈ ਚੀਜ਼ਾਂ ਐਮ ਐਲ ਏ ਦੇ ਅਧਿਕਾਰ ਦੇ ਖੇਤਰ ਨੇ। ਸਾਡਾ ਤਾਂ ਕੰਮ ਹੈ ਜਿਹੜਾ ਅੰਮ੍ਰਿਤਸਰ ਦੀ ਦਿੱਖ ਹੈ, ਅੰਮ੍ਰਿਤਸਰ ਦੇ ਕੇਂਦਰ ਦੇ ਨਾਲ ਰਿਲੇਟਡ ਚੀਜ਼ਾਂ ਨੇ, ਉਹਨਾਂ ਨੂੰ ਠੀਕ ਤਰੀਕੇ ਦੇ ਨਾਲ ਰੱਖਣਾ। ਤੁਸੀਂ ਹੋਰ ਵੀ ਇੱਕ ਗੱਲ ਕਹੀ ਸੀ, ਇੱਕ ਤੇ ਇਹਨਾਂ ਦੀ ਕੁੱਤਿਆਂ ਦੀ ਗੱਲ ਹੋਈ, ਤੁਸੀਂ ਕੰਡਿਆਲੀ ਤਾਰ ਦੀ ਗੱਲ ਕੀਤੀ। ਹੁਣ ਕੰਡਿਆਲੀ ਤਾਰ ਦਾ ਮੇਰਾ ਮੁੱਦਾ ਹੈ, ਉਹ ਸਟੇਟ ਨਹੀਂ ਉੱਥੇ ਕੁਝ ਕਰ ਸਕਦੀ। ਮੈਂ ਕੰਡਿਆਲੀ ਤਾਰ ਦਾ ਮੁੱਦਾ ਪਾਰਲੀਮੈਂਟ 'ਚ ਵੀ ਉਠਾਇਆ, ਬਾਰ-ਬਾਰ ਮੰਤਰੀ ਨੂੰ ਮਿਲਿਆ, ਹੁਣ ਸਾਡਾ ਉਹਦਾ ਪ੍ਰੋਜੈਕਟ ਬਣ ਗਿਆ ਹੈ। ਇੱਕ ਮੈਂ ਹੋਰ ਵੱਡਾ ਜਿਹੜੀ ਚੀਜ਼ ਕੀਤੀ ਹੈ, ਕੰਡਿਆਲੀ ਤਾਰ ਦੇ ਨਾਲ ਨਾਲ ਰਸਤਾ ਨਹੀਂ ਸੀ ਹੈਗਾ। ਜਦੋਂ ਮੈਂ ਪਾਰ ਮੈਂਬਰ ਪਾਰਲੀਮੈਂਟ ਬਣਿਆ, ਉੱਥੇ ਜਿਹੜੀ ਸਿਕਿਉਰਿਟੀ ਚੱਲਦੀ ਸੀ ਜਾਂ ਜਿਹੜੀ ਵਾਚ ਕਰਦੇ ਸੀ, ਉਹ ਕੱਚੇ ਰਾਹ ਸੀ, ਬਰਸਾਤ 'ਚ ਬਹੁਤ ਮੁਸ਼ਕਲ ਆਉਂਦੀ ਸੀ। ਫਿਰ ਉੱਥੇ ਮੈਂ ਉਹ ਰਸਤਾ ਪਾਸ ਕਰਾਇਆ ਵੀ ਉੱਥੇ ਪੱਕੀ ਸੜਕ ਬਣਾਈ ਜਾਵੇ। ਉਹਦੇ ਨਾਲ ਕੰਡਿਆਲੀ ਤਾਰ ਜਿਹੜੀ ਆ ਕੱਕੜਾਂ ਦੇ ਲਾਗੇ, ਕੱਕੜ ਪਿੰਡ ਆ ਸਾਡੇ ਚੁਗਾਵੇਂ ਤੋਂ ਅੱਗੇ, ਉੱਥੇ ਉਰੇ ਲੱਗ ਚੁੱਕੀ ਆ ਤਾਰ, ਜ਼ਮੀਨ ਪਾਰ ਚਲੇਗੀ ਜਿਆਦੀ, ਉਹਨੂੰ ਅਗਾਂਹ ਲੈ ਕੇ ਜਾਣਾ, ਉਹਦਾ ਪ੍ਰੋਜੈਕਟ ਬਣਾਇਆ ਵਾ। ਜਿਹੜੇ ਕਿਸਾਨ ਆ ਜਿਨ੍ਹਾਂ ਦੇ ਪਾਰ ਜ਼ਮੀਨਾਂ, ਮੈਂ ਇਹਦੇ ਸਰਕਾਰ ਨੂੰ ਕਿਹਾ ਪਾਰਲੀਮੈਂਟ ਦੇ ਅੰਦਰ ਹੀ ਸਾਰੇ ਮਤਲਬ ਬੋਲੇ ਵੀ ਆ ਔਰ ਲਿਖਤੀ ਵੀ ਹੈਗੇ ਆ ਕਿ ਤੁਸੀਂ ਕਿਸਾਨਾਂ ਨੂੰ ਕਿਉਂ ਨਾ ਮਤਲਬ ਜ਼ਮੀਨਾਂ ਜਾਂ ਤੇ ਠੇਕੇ ਲੈ ਲਓ ਤੇ ਜਾਂ ਉਹਨਾਂ ਨੂੰ ਬਣਦਾ ਭਾਅ ਦੇ ਦਿਓ, ਕਿਉਂਕਿ ਉੱਥੇ ਵਾਹੀ ਕਰ ਨਹੀਂ ਪਾਉਂਦੇ।
ਜੀ।
ਜੇ ਬਾਹਰ ਇੱਕ ਬੰਦਾ ਦੋ ਫਸਲਾਂ ਲੈਂਦਾ ਤਾਂ ਮੁਸ਼ਕਲ ਦੇ ਨਾਲ ਉੱਥੇ ਇੱਕ ਫਸਲ ਜਿੰਨੀ ਹੀ ਕਮਾਈ ਹੁੰਦੀ ਆ ਉੱਥੇ ਉਹਨਾਂ ਨੂੰ। ਸੋ ਇਹ ਮੁੱਦਾ ਵੀ ਉੱਥੇ ਮੈਂ ਰੱਖਿਆ।
ਤੇ ਹੁਣ ਜੇ ਗੱਲ ਕਰ ਲਈਏ ਆਉਣ ਵਾਲਾ ਸਮਾਂ ਹੁਣ ਜਿਹੜਾ ਕਿ ਕਦੋਂ ਵੀ ਟਿਕਟ ਅਨਾਉਂਸ ਹੋ ਸਕਦੀ ਹੈ, ਜੇਕਰ ਪਾਰਟੀ ਟਿਕਟ ਦਿੰਦੀ ਹੈ ਤਾਂ ਅਗਲਾ ਵਿਜ਼ਨ ਕੀ ਰਹਿਣ ਵਾਲਾ ਹੈ ਸਾਂਸਦ ਗੁਰਜੀਤ ਸਿੰਘ ਔਜਲਾ?
ਦੇਖੋ, ਅਗਲੇ ਨਾ ਬਹੁਤ ਕੰਮ ਕਰਨ ਵਾਲੇ, ਜਿਹੜਾ ਅੰਮ੍ਰਿਤਸਰ ਸ਼ਹਿਰ ਹੈ ਸਾਡਾ ਟੂਰਿਸਟ ਸਿਟੀ ਹੋਣ ਕਰਕੇ ਬਹੁਤ ਕੰਜਸਟਡ ਹੈ, ਟ੍ਰੈਫਿਕ ਦੀ ਬੜੀ ਵੱਡੀ ਸਮੱਸਿਆ ਹੈ।
ਜੀ।
ਸਾਨੂੰ ਇੱਥੇ ਬਹੁਤ ਕੰਮ ਕਰਨ ਦੀ ਲੋੜ ਪਊਗੀ। ਕਈ ਜਗ੍ਹਾ ਤੇ ਨਵੀਆਂ ਰੋਡਸ ਕੱਢਣੀਆਂ ਪੈਣਗੀਆਂ, ਕਈ ਜਗ੍ਹਾ ਤੇ ਐਲੀਵੇਟਰ ਰੋਡ ਬਣਾਉਣੀਆਂ ਪੈਣਗੀਆਂ ਸਾਨੂੰ।
ਹੁਣ ਅਗਲਾ ਕੰਮ ਇਹਦੇ ਤੇ ਵੀ ਆ। ਫਿਰ ਮੈਂ ਮੈਡੀਕਲ ਟੂਰਿਜ਼ਮ ਨੂੰ ਵਧਾ ਵਧਾਵਾ ਦੇਣਾ ਚਾਹੁੰਦਾ ਹਾਂ। ਜਿਹੜੇ ਕੰਮ ਪਿੱਛੇ ਮੈਂ ਤੁਹਾਨੂੰ ਗਿਣਾਏ ਆ, ਇਹ ਅਜੇ ਕੰਪਲੀਟ ਕਰਨੇ ਨੇ ਕਈ ਜਗ੍ਹਾ ਤੇ, ਉਹ ਵੀ ਕਰਨੇ ਨੇ। ਰੋਡ ਕੰਪਲੀਟ ਹੋਣ ਵਾਲੇ ਨੇ ਔਰ ਜਿਹੜਾ ਰੋ- ਰੇਲਵੇ ਸਟੇਸ਼ਨ ਹੈ ਉਹ ਪਾਸ ਹੈ, ਉਹ ਬਣਨਾ ਆ, ਉਹਦੇ ਤੇ ਕੰਮ ਵੀ ਹੋਣ ਵਾਲਾ ਆ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਆਪਾਂ ਨੂੰ ਕਰ ਕਰਨੀਆਂ ਨੇ ਅਸੀਂ ਸਾਰਾ।
ਇੱਕ ਬਹੁਤ ਪਿੱਛੇ ਰੌਲਾ ਪਿਆ ਸੀਗਾ ਬਈ ਗੁਰਜੀਤ ਸਿੰਘ ਔਜਲਾ ਦੀ ਟਿਕਟ ਜਿਹੜੀ ਕਿ ਉਹ ਕੱਟੀ ਜਾ ਸਕਦੀ ਹੈ, ਕਿਸੇ ਹਿੰਦੂ ਚਿਹਰੇ ਨੂੰ ਜਿਹੜਾ ਕਿ ਉਹ ਇੱਥੇ ਉਤਾਰਿਆ ਜਾ ਸਕਦਾ, ਉਸ ਬਾਰੇ ਕੀ ਕਹਿਣਾ? ਪਾਰਟੀ ਨਾਲ ਤੁਹਾਡੀ ਗੱਲ ਹੋਈ, ਟਿਕਟ ਕਨਫਰਮ ਹੋ ਚੁੱਕੀ ਹੈ?
ਨਹੀਂ, ਟਿਕਟ ਨਹੀਂ ਕਨਫਰਮ ਹੋਈ। ਉਹ ਇਹ ਆਲ ਇੰਡੀਆ ਕਾਂਗਰਸ ਕਮੇਟੀ ਦਾ ਕੰਮ ਹੁੰਦਾ ਕਿ ਉਹਨੇ ਉਸ ਚੀਜ਼ ਨੂੰ ਮਤਲਬ ਕੰਟਰੋਲ, ਉਹਦਾ ਉਹਦਾ ਅਧਿਕਾਰ ਖੇਤਰ ਉਹਨਾਂ ਦਾ ਹੈ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦਾ ਤੇ ਆਲ ਇੰਡੀਆ ਕਾਂਗਰਸ ਕਮੇਟੀ ਦਾ।
ਜੀ
ਉਹਨਾਂ ਨੇ ਉਹ ਫੈਸਲਾ ਕਰਨਾ ਕਿ ਟਿਕਟ ਕਿੰਨੇ ਲੜਨੀ ਹੈ, ਕਿਵੇਂ ਲੜਨੀ ਹੈ। ਤੇ ਮੈਂ ਕਾਂਗਰਸ ਪਾਰਟੀ ਦੇ ਸਿਪਾਹੀ ਹਾਂ ਔਰ ਕਾਂਗਰਸ ਪਾਰਟੀ ਦੇ ਨਾਲ ਅਸੀਂ ਡਟ ਕੇ ਫੈਸਲਾ ਜੋ ਵੀ ਆਏਗਾ ਉਹਦੇ ਨਾਲ ਚੱਲਾਂਗੇ।
ਇੱਕ ਸਾਬਕਾ ਸਾਂਸਦ ਨੇ ਸ਼ਵੇਤ ਮਲਿਕ, ਉਹਨਾਂ ਨੇ ਇੰਟਰਵਿਊ ਕੀਤਾ ਬੀਤੇ ਦਿਨੀ, ਉਹਨਾਂ ਨੇ ਇਹੀ ਕਿਹਾ ਸੀਗਾ ਛੋਟੇ ਭਾਈ ਨੇ ਮੇਰੇ ਸਾਂਸਦ ਗੁਰਜੀਤ ਸਿੰਘ ਔਜਲਾ, ਤੇ ਜਿੰਨੇ ਵੀ ਜਿਹੜੇ ਉਹਨੇ ਕੰਮ ਕਰਵਾਏ ਨੇ ਔਜਲਾ ਸਾਹਿਬ ਨੇ, ਉਹ ਸੈਂਟਰ ਤੋਂ ਹੀ ਫੰਡ ਜਿਹੜੇ ਕਿ ਮਿਲੇ ਨੇ, ਬੀਜੇਪੀ ਦੀ ਸਰਕਾਰ ਵੱਲੋਂ ਮਿਲੇ, ਤੇ ਉਹਨਾਂ ਦੀ ਸ਼੍ਰੇਅ ਉਹ ਆਪ ਲੈਣਾ ਚਾਹੁੰਦੇ।
ਦੇਖੋ, ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਮੇਰੇ ਵੀ ਵੱਡੇ ਭਰਾ ਨੇ, ਬੜਾ ਸਾਡਾ ਅੱਛਾ ਰਿਸ਼ਤਾ ਆ ਵੀ ਜਦੋਂ ਅਸੀਂ ਚੁਣੇ ਉਹਦੇ ਵਾਸਤੇ ਗਏ ਆ।
ਜੀ
ਹੁਣ ਜੇ ਮੈਂ ਬੀਜੇਪੀ ਸਰਕਾਰ ਉੱਥੇ ਬਣ ਗਈ ਜਾਂ central government ਜਿਹੜੀ ਬਣ ਗਈ, ਪਹਿਲੀ ਗੱਲ ਤਾਂ ਜਦੋਂ ਗੌਰਮੈਂਟ ਬਣ ਜਾਂਦੀ ਹੈ ਉਹ ਸਾਰਿਆਂ ਦੀ ਹੁੰਦੀ ਹੈ, ਉਹਨੇ ਸਾਰੇ ਦੇਸ਼ ਦਾ ਸੋਚਣਾ ਹੁੰਦਾ। ਅਸੀਂ ਉਸ ਹਾਊਸ ਦੇ ਮੈਂਬਰ ਹੈ। ਹੁਣ ਦੇਖੋ ਉਹ ਕੰਮ ਤੇ ਉੱਥੋਂ ਹੀ ਹੋਣੇ ਆ। ਹੁਣ ਮੈਂ ਕਹਾਂ ਜੀ ਇੱਥੇ ਸਾਡੀ ਪੰਜਾਬ ਸਰਕਾਰ 'ਚ ਜਾ ਕੇ ਬਤੌਰ ਮੈਂਬਰ ਪਾਰਲੀਮੈਂਟ ਵਿਧਾਨ ਸਭਾ 'ਚ ਮੈਂ ਬੋਲ ਸਕਦਾ, ਕੋਈ ਕੁਐਸਚਨ ਪੁੱਟ ਕਰ ਸਕਦਾ? ਕੁਝ ਵੀ ਨਹੀਂ ਕਹਿ ਸਕਦਾ। ਜਿਹੜੀ ਗੌਰਮੈਂਟ ਹੁੰਦੀ ਹੈ ਉਹਨੇ ਲੋਕਾਂ ਦੇ ਕੰਮਾਂ ਵਾਸਤੇ ਬਣਦੀ ਹੈ ਤੇ ਜਿਹੜਾ ਮੈਂਬਰ ਬਣਦਾ ਉਹਦਾ ਫਰਜ਼ ਬਣਦਾ ਹੈ ਕਿ ਆਪਣੀ ਗੱਲ ਉੱਥੇ ਰੱਖੇ। ਪਹਿਲੋਂ ਗੱਲ ਨਹੀਂ ਰੱਖੀ ਜਾਂਦੀ, ਸੋ ਅਸੀਂ ਗੱਲ ਰੱਖੀ ਹੈ ਔਰ ਉਹ ਜਿਹੜੇ ਕੰਮ ਨੇ ਉਹ ਹੋਏ ਨੇ। ਮੈਂ ਤੇ ਹਮੇਸ਼ਾ ਹੀ ਜੇ ਜੇ ਗੌਰਮੈਂਟ ਦਾ ਕੋਈ ਮੰਤਰੀ ਕੰਮ ਕਰਦਾ ਜਾਂ ਗੌਰਮੈਂਟ ਕਰਦੀ, ਮੈਂ ਹਮੇਸ਼ਾ ਉਹਨਾਂ ਨੂੰ ਤਾਰੀਫ ਕਰਦਾ ਹਾਂ ਕਿ ਹਾਂ ਠੀਕ ਹੈ, ਮੈਂ ਕੰਮ ਲੈ ਕੇ ਗਿਆ ਸਾਂ ਭਾਈ, ਮੇਰੇ ਕੰਮ ਹੋਏ ਨੇ। ਸੋ ਮੈਨੂੰ ਮੈਂ ਇਹ ਕਹਿਣਾ ਚਾਹੁੰਦਾ ਕਿ ਇਹ ਗੌਰਮੈਂਟਾਂ ਇਲੈਕਸ਼ਨ ਤੱਕ ਅਸੀਂ ਜ਼ਰੂਰ ਪਾਰਟੀਆਂ ਦੇ ਉੱਤੇ ਲੜਦੇ ਹਾਂ ਕਿ ਪਾਰਟੀ ਵੱਲੋਂ ਕਿਹੜੀ ਵੱਲੋਂ ਲੜ ਰਹੇ ਜੇ, ਕਿਹੜੀ ਕਾਂਗਰਸ ਹੈ, ਬੀਜੇਪੀ, ਪਰ ਜਦੋਂ ਜਿੱਤ ਜਾਂਦੇ ਹਾਂ ਫਿਰ ਪ੍ਰਾਈਮ ਮਿਨਿਸਟਰ ਨੂੰ ਵੀ ਇੱਕ ਜਾਂ ਮਿਨਿਸਟਰ ਨੂੰ ਵੀ ਇੱਕ ਕੰਮ ਇਸ ਤਰੀਕੇ ਨਾਲ ਹੀ ਕਰਨਾ ਚਾਹੀਦਾ ਕਿ ਉਹ ਸਾਰਿਆਂ ਦਾ ਸਾਂਝਾ ਲੱਗੇ। ਔਰ ਮੈਂਬਰ ਪਾਰਲੀਮੈਂਟ ਨੂੰ ਜਾਂ ਕੋਈ ਵੀ ਇਲੈਕਟਡ ਬੰਦਾ ਆ, ਉਹ ਇਲਾਕੇ 'ਚ ਭਾਵੇਂ ਕੌਂਸਲਰ ਚੁਣਿਆ ਜਾਂਦਾ ਚਾਹੇ ਐਮਐਲਏ ਚੁਣਿਆ ਜਾਂਦਾ, ਉਹਨਾਂ ਨੂੰ ਇੱਕ ਸਾਂਝਾ ਚਿਹਰਾ ਜਿਹੜਾ ਉਹ ਦੇਣਾ ਚਾਹੀਦਾ ਤਾਂ ਕਿ ਵਿਕਾਸ ਸਾਰਿਆਂ ਦਾ ਕਰਨਾ ਹੁੰਦਾ। ਹੁਣ ਵੋਟ ਤੇ ਇਹ ਲਾਈਨ 'ਚ ਤੇ ਵੱਜ ਕੇ ਪੈਂਦੀ ਨਹੀਂ, ਜੇ ਇੱਕ ਲਾਈਨ 'ਚ ਪੰਜਾਹ ਘਰ ਨੇ, ਉਹਦਾ ਵੀਹਾਂ ਨੇ ਕਿਸੇ ਨੂੰ ਪਾਈ ਹੋਵੇ, ਦਸ ਨੇ ਕਿਸੇ ਨੂੰ ਪੈਂਦੀ, ਮਤਲਬ ਇਹ ਤਾਂ ਨਹੀਂ ਕਿ ਕੋਈ ਰਸਤਾ ਛੱਡ ਦਿਆਂਗੇ, ਉਹ ਸਾਰੇ ਬਣਾਉਣੇ ਪੈਂਦੇ ਆ। ਸੋ ਸ਼ਵੇਤ ਮਲਿਕ ਜੀ ਨੂੰ ਇਹੀ ਕਹਾਂਗਾ ਕਿ ਮੈਂ ਬਤੌਰ ਮੈਂਬਰ ਪਾਰਲੀਮੈਂਟ ਜਿੰਨੇ ਕੰਮ ਕੀਤੇ ਮੈਂ ਤੇ ਉਹ ਦੱਸ ਰਿਹਾ।
ਉਹਨਾਂ ਨੇ ਇੱਕ ਹੋਰ ਆਫਰ ਦਿੱਤੀ, ਕਹਿੰਦੇ ਉਹਨਾਂ ਨੂੰ ਬੀਜੇਪੀ ਵਿੱਚ ਜੁਆਇਨ ਕਰ ਲੈਣਾ ਚਾਹੀਦਾ।
ਨਹੀਂ, ਮੈਨੂੰ thank you, ਉਹਨਾਂ ਨੇ ਮੈਨੂੰ ਆਫਰ ਦਿੱਤੀ ਹੈ, ਪਰ ਮੈਂ ਉਹਨਾਂ ਨੂੰ ਗੱਲ ਕਹਿਣੀ ਚਾਹੁੰਦਾ ਕਿ ਤੁਸੀਂ ਇਸ ਗੱਲ ਦੀ ਖੁਸ਼ੀ ਹੋਣੀ ਚਾਹੀਦੀ ਕਿ ਤੁਹਾਡੇ ਭਰਾ ਨੇ ਬਤੌਰ ਮੈਂਬਰ ਪਾਰਲੀਮੈਂਟ, ਚਾਹੇ ਕਾਂਗਰਸ ਤੋਂ, ਕੋਈ ਸ਼ੱਕ ਨਹੀਂ ਸਾਡਾ ਪਾਰਟੀ ਹੈ, ਉੱਥੋਂ ਬਣੇ ਹੈ, ਪਰ ਕਾਬਲੀਅਤ ਦੇ ਨਾਲ ਅਸੀਂ ਆਪਣੇ ਉਹਨਾਂ ਨੂੰ ਸਮਝਾਉਣ 'ਚ ਇੰਨਾ ਕਾਮਯਾਬ ਹੋਏ ਹਾਂ ਕਿ ਸਾਰੇ ਕੰਮ ਕਰਾਏ ਆ ਤੇ ਮੈਨੂੰ ਖੁਸ਼ੀ ਹੈ। ਔਰ ਮੈਂ ਤੇ ਸਗੋਂ ਮਲਿਕ ਸਾਹਿਬ ਨੂੰ ਕਹੂੰਗਾ ਕਿ ਮੇਰੇ ਵੱਡੇ ਭਰਾ ਨੇ ਕਿ ਉਧਰੋਂ ਤੁਸੀਂ ਟਿਕਟ ਲੈ ਲਓ, ਤੁਸੀਂ ਵੀ ਰਾਜ ਸਭਾ ਮੈਂਬਰ ਹੈ, ਇੱਧਰੋਂ ਮੈਂ ਆ, ਤੇ ਦੋਵੇਂ ਭਰਾ ਆਪਾਂ ਲੜ ਲੈਂਦੇ ਹਾਂ, ਤੁਸੀਂ ਬੀਜੇਪੀ ਨੂੰ ਲੜ ਲਿਓ, ਅਸੀਂ ਕਾਂਗਰਸ ਨੂੰ ਲੜ ਲੈਂਦੇ ਹਾਂ। ਸਭ ਤੋਂ ਵਧੀਆ ਕੰਮ ਹੈ।
ਬੜਾ ਦਿਲਚਸਪ ਜਿਹਾ ਮੁਕਾਬਲਾ।
ਹੋ ਜਾਣਾ ਭਰਾਵਾਂ ਭਰਾਵਾਂ
ਬਿਲਕੁਲ ਦੋ ਬਿਲਕੁਲ ਹੋਣਾ। ਦੇਖੋ, ਰਾਜਨੀਤੀ ਦੇ ਵਿੱਚ ਮੁੱਦਿਆਂ ਤੇ ਹੋਣੀ ਚਾਹੀਦੀ ਰਾਜਨੀਤੀ।
ਮੁੱਦੇ ਦੇ ਪਰਸਨਲ ਅਟੈਕ ਨਹੀਂ ਹੋਣੀ ਚਾਹੀਦੀ।
ਰਾਜਨੀਤੀ ਰਾਜਨੀਤੀ ਕਦੀ ਵੀ ਕਿਸੇ ਤੇ ਵਿਅਕਤੀਗਤ ਤੌਰ ਤੇ ਇਲਜ਼ਾਮਬਾਜ਼ੀ ਨਹੀਂ ਹੋਣੀ ਚਾਹੀਦੀ। ਹਾਂ, ਵੋਟ ਪਾਉਣੀ ਪਬਲਿਕ ਨੇ, ਉਹਦੀ ਮਰਜ਼ੀ ਹੈ ਕਿਹਨੂੰ ਪਾਉਣੀ ਕਿਹਨੂੰ ਨਹੀਂ ਪਾਉਣੀ। ਇਹੀ ਸਾਡਾ ਕਨਸਟੀਟਿਊਸ਼ਨ ਆਂਦਾ, ਲੋਕਤੰਤਰ ਆਂਦਾ ਹੈ। ਤੇ ਸੋ ਇਹ ਇਹ ਮੈਂ ਤਾਂ ਹੀ ਕਹਿੰਦਾ ਕਿ ਰਾਜਨੀਤੀ ਦੇ ਵਿੱਚ ਸਾਰੀਆਂ ਪਾਰਟੀਆਂ ਚੰਗੀਆਂ ਹੁੰਦੀਆਂ ਨੇ, ਸੰਵਿਧਾਨ ਚੰਗੇ ਨੇ, ਪਰ ਪਾਰਟੀਆਂ ਜਿਹੜੀ ਆਈਡੀਓਲੋਜੀ ਲੋਕ ਲੈ ਕੇ ਚੱਲਦੇ ਨੇ ਉਹ ਮਾੜਾ ਚੰਗਾ ਚਿਹਰਾ ਮੋਹਰਾ ਉਹਦਾ ਬਣਾ ਦਿੰਦੇ ਨੇ। ਔਰ ਪਾਰਟੀਆਂ ਦੇ ਵਿੱਚ ਮਾੜੇ ਬੰਦੇ ਵੀ ਬਹੁਤ ਹੁੰਦੇ ਨੇ ਤੇ ਚੰਗੇ ਵੀ ਹੁੰਦੇ ਨੇ।
ਤੁਹਾਡੇ ਪੈਰਲਲ ਇੱਕ ਹੋਰ ਨਾਮ ਚੱਲ ਰਿਹਾ ਸ਼ਹਿਰ ਅੰਦਰ, ਇੱਕ ਵੱਡੇ ਲੀਡਰ ਨੇ ਵੀ ਜਿਨ੍ਹਾਂ ਨੂੰ ਵੀ ਟਿਕਟ ਮਿਲ ਸਕਦੀ ਹੈ, ਟਿਕਟ ਦੀ ਦੌੜ ਵਿੱਚ ਆਖ ਸਕਦੇ ਹਾਂ। ਜੇਕਰ ਸਾਂਸਦ ਗੁਰਜੀਤ ਸਿੰਘ ਔਜਲਾ ਨੂੰ ਕਿਸੇ ਕਾਰਨ ਟਿਕਟ ਨਹੀਂ ਮਿਲੀ ਤਾਂ ਕਿਆ ਕਾਂਗਰਸ ਦੇ ਸਿਪਾਹੀ ਰਹਿਣਗੇ?
ਬਿਲਕੁਲ ਕਾਂਗਰਸ ਦੇ ਸਿਪਾਹੀ ਦੇ ਤੌਰ ਤੇ ਕੰਮ ਕਰਾਂਗੇ ਜੀ, ਅਸੀਂ ਕਾਂਗਰਸ ਦੇ ਸਿਪਾਹੀ ਹਾਂ, ਬਿਲਕੁਲ।
ਹੂੰ। ਤੇ ਸਰ ਹੋਰ ਜੇ ਗੱਲ ਕਰ ਲਈਏ ਸ਼ਹਿਰ ਦੀ, ਹੋਰ ਕੀ ਦਿੱਕਤਾਂ ਪ੍ਰੋਬਲਮਸ ਨੇ ਜਿਹੜੀਆਂ ਕਿ ਤੁਸੀਂ ਮਨ ਵਿੱਚ ਲੈ ਕੇ ਚੱਲਦੇ ਹੋ ਵੀ ਇਹ ਹੱਲ ਹੋਣੀ ਚਾਹੀਦੀ ਸੀ ਕਿ ਮੇਰੇ ਟੈਨਿਓਰ ਵਿੱਚ ਹੱਲ ਨਹੀਂ ਹੋ ਸਕੀਆਂ?
ਦੇਖੋ, ਇੱਕ ਤੇ ਤੁੰਗ ਢਾਬ ਡਰੇਨ ਹੈ ਜਿਹੜੀ ਅਸੀਂ ਬੜੇ ਚਿਰ ਦੇ ਮਗਰ ਲੱਗੇ ਹਾਂ। ਇੱਦਾਂ ਹੀ ਜਿਹੜੇ ਸ਼ਹਿਰ ਦੇ ਪਾਣੀ ਨੇ, ਕਿਉਂਕਿ ਪਵਿੱਤਰ ਸਰੋਵਰਾਂ ਸਰੋਵਰ ਨੇ ਇੱਥੇ, ਔਰ ਜਿਹੜੀ ਨਾਲਾ ਹੈ ਜਿਹੜਾ ਸਾਊਥ ਹਲਕੇ 'ਚ ਪੈਂਦਾ ਹੈ, ਤੁਸੀਂ ਭਗਤਾਂ ਵਾਲੀ ਸਾਈਡ ਤੋਂ ਆਉਂਦਾ ਸਿੱਧਾ ਨਾਲ ਇੱਧਰ ਨਾਲ ਨਾਲ ਨਿਕਲ ਆਉਂਦਾ, ਜਿੱਥੇ ਡੇਅਰੀ ਕੰਪਲੈਕਸ ਹੈ, ਉਹ ਨਾਲਾ ਕਵਰ ਕਰਨ ਵਾਲਾ ਹੈ।
ਜੀ।
ਕਵਰ ਨਹੀਂ ਕਰਨਾ, ਦੇਖੋ ਮੈਂ ਫਿਰ ਗੱਲ ਕਹਿਣਾ, ਗੱਲ ਕਵਰ ਨਹੀਂ ਕਰਨੀ ਚਬਾ ਰੋਡ ਦੀ ਗੱਲ ਕਵਰ ਦੀ ਨਹੀਂ ਗੀ, ਕਵਰ ਤੇ ਹੋ ਜਾਣਗੇ।
ਪੈਣ ਕਿੱਲੇ ਦੀ ਗੱਲ, ਝਬਾਲ ਰੋਡ ਦੀ ਗੱਲ ਕਰਦੇ।
ਹੁਣ ਨਾਲਾ ਪਿੱਛੇ ਕਵਰ ਕੀਤਾ ਉਹਨਾਂ ਨੇ, ਉਹ ਸਾਰਾ ਭਰ ਗਿਆ, ਸੀਵਰੇਜ ਬਾਹਰ ਆ ਰਿਹਾ, ਸਾਫ਼ ਨਹੀਂ ਹੁੰਦੇ। ਆਪਾਂ ਸਾਫ਼ ਸੁਥਰਾ ਪਾਣੀ ਇਹ ਚੋਂ ਕੱਢ ਕੇ ਟਰੀਟਮੈਂਟ ਪਲਾਂਟ ਤੇ ਰਾਹੀਂ ਸਾਫ਼ ਕਰਕੇ ਬਾਹਰ ਸੁੱਟਣਾ ਹੈ, ਕਿਉਂਕਿ ਇੱਥੋਂ ਗੰਦ ਕੱਢ ਦਾਂਗੇ, ਅੱਗੇ ਵੀ ਤਾਂ ਸਾਡੇ ਲੋਕ ਰਹਿ ਰਹੇ ਆ, ਅੱਗੇ ਕੌਣ ਨੇ? ਮੇਰੇ ਘਰ ਅੱਗੋਂ ਨਿਕਲ ਜੂਗਾ ਤੇ ਅੱਗੇ ਕੌਣ ਰਹਿ ਰਿਹਾ? ਅੱਗੇ ਵੀ ਸਾਡੇ ਬੰਦੇ ਰਹਿ ਰਹੇ।
ਇੱਕ ਨਹਿਰਾਂ ਦਾ ਪਾਣੀ ਵੀ ਤੁਸੀਂ ਕਹਿ ਰਹੇ ਸੀ ਵੀ ਘਰ ਘਰ ਪਹੁੰਚਾਉਣਾ ਹੈ
ਔਰ ਇੱਕ ਮੈਂ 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 ਦੱਸਣ ਲੱਗਾ, ਇੱਕ ਤੇ ਇਹ ਕੰਮ ਹੈ ਕਿ ਡੰਪ ਦਾ ਬੜਾ ਵੱਡਾ ਮੁਸ਼ਕਲ ਹੈ, ਉਹਨੂੰ ਉਹਨੂੰ ਡੰਪ ਦਾ ਮਸਲਾ ਹੱਲ ਕਰਾਉਣਾ ਹੈ, ਇਹ ਵੱਡੇ ਕੰਮ ਨੇ।
ਮੁੱਦਾ।
ਇੱਕ ਸ਼ਹਿਰ ਦੀ ਤੁਹਾਨੂੰ ਟ੍ਰੈਫਿਕ ਦੀ ਵਿਵਸਥਾ ਦੱਸੀ ਹੈ, ਕਿਹੜਾ ਪੁਰਾਣਾ ਸ਼ਹਿਰ ਹੈ, ਕਿਉਂਕਿ ਉੱਥੇ ਕਮਰਸ਼ੀਅਲ ਜ਼ਿਆਦਾ ਬਣ ਗਿਆ, ਤੇ ਜਿਹੜੀ ਸੀਵਰੇਜ ਦੀ ਪ੍ਰਣਾਲੀ ਉਹ ਪੁਰਾਣੀ ਹੈ, ਜਦੋਂ ਵੀ ਮੀਂਹ ਪੈਂਦਾ ਉਹ ਬੁਰਾ ਹਾਲ ਹੋ ਜਾਂਦਾ ਸਾਰਾ। ਜਿੱਦਾਂ ਹੈਰੀਟੇਜ ਸਟਰੀਟ ਬਣੀ, ਅਸੀਂ ਚਾਹੁੰਦੇ ਕਿ ਇਹੋ ਜਿਹੀਆਂ ਸਟਰੀਟ ਜਿਹੜੀਆਂ ਨੇ, ਮਤਲਬ ਜਿਹੜੇ ਗੁਰੂ ਘਰ ਪੁਰਾਣੀ, ਕਿਉਂਕਿ ਪੁਰਾਤਨ ਸ਼ਹਿਰ ਹੋਣ ਕਰਕੇ ਉੱਥੇ ਜਾਣਾ ਆਉਣਾ ਔਖਾ, ਟੂਰਿਸਟ ਬਹੁਤ ਜ਼ਿਆਦਾ ਹੈ, ਉਹਨਾਂ ਨੂੰ ਉੱਥੋਂ ਤੱਕ ਲੈ ਕੇ ਜਾਣਾ ਕਿੱਦਾਂ ਸਹੀ ਹੋ ਸਕਦਾ ਹੈ, ਉਹਦੇ 'ਤੇ ਕੰਮ ਕਰਨ ਦੀ ਲੋੜ ਹੈ ਸਾਨੂੰ। ਰੋਡ ਐਲੀਵੇਟ ਕਰਨੇ ਨੇ, ਕੋਈ ਪੌਡਕਾਰਟ ਲਿਆਵਾਂਗੇ, ਕੋਈ ਇਹੋ ਜਿਹੀਆਂ ਚੀਜ਼ਾਂ ਗੁੱਚਣੀਆਂ ਨੇ, ਉਹ ਚੀਜ਼ਾਂ ਮਤਲਬ ਅਸੀਂ ਲੈ ਕੇ ਆਉਣਾ ਚਾਹੁੰਦੇ ਹਾਂ ਸ਼ਹਿਰ ਦੇ ਅੰਦਰ।
ਸਾਹਮਣੇ ਇੱਕ ਤਾਂ ਆਮ ਆਦਮੀ ਪਾਰਟੀ ਨੇ ਕੁਲਦੀਪ ਸਿੰਘ ਧਾਲੀਵਾਲ ਨੂੰ ਉਤਾਰ ਦਿੱਤਾ, ਉਹਨਾਂ ਨੇ ਦੋ ਸਾਲ ਦਾ ਰਿਪੋਰਟ ਕਾਰਡ ਵੀ ਪੇਸ਼ ਕੀਤਾ। ਤੇ ਜੇ ਹੁਣ ਕੀ ਸਮਝਦੇ ਹੋ, ਹਜੇ ਤੇ ਚਲੋ ਬਾਕੀ ਪਾਰਟੀਆਂ ਨੇ ਉਮੀਦਵਾਰ ਐਲਾਨ ਨੇ, ਟੱਕਰ ਕਿੰਨਾ ਰਹਿਣ ਵਾਲੀ ਹੈ?
ਦੇਖੋ, ਟੱਕਰ ਮੈਂ ਨਹੀਂ ਗਿਣਦਾ ਹੁੰਦਾ ਇਹਨਾਂ ਚੀਜ਼ਾਂ 'ਚ, ਇਹ ਤੇ ਵੇਖੋ ਤੁਹਾਡੇ ਕੰਮਾਂ ਦੇ ਮੁਲਾਂਕਣ ਹੈ।
ਹੂੰ
ਜਦੋਂ ਤੁਸੀਂ ਦੱਸਿਆ ਉਹਨਾਂ ਦਾ ਦੋ ਸਾਲ ਦਾ ਰਿਪੋਰਟ ਕਾਰਡ ਹੈ, ਠੀਕ ਹੈ, ਉਹ ਲੋਕ ਵੇਖਣਗੇ ਕਿ ਪੈਸੇ ਕਿੱਥੇ ਲੱਗੇ, ਪੁੱਛਣਗੇ ਕਿੱਥੋਂ ਲਿਆ ਕੇ ਲਾਏ ਵੀ ਪੁੱਛਣਗੇ ਕਿ ਸੈਂਟਰ ਦੇ ਉਹਦੇ 'ਚ ਕਿੰਨੇ ਪੈਸੇ ਹੈ ਤੇ ਤੁਹਾਡੇ ਕਿੰਨੇ ਹੈ, ਜਿਹੜੀ ਜਿਹੜੇ ਸਾਡੇ ਪ੍ਰੋਜੈਕਟ ਕੀਤੇ ਆ, ਕਿਉਂਕਿ ਅਸੀਂ ਅਸੀਂ ਚਾਹੁੰਦੇ ਕਿ ਜਿੱਦਣ ਪਾਰਟੀ ਟਿਕਟ ਅਨਾਉਂਸ ਕਰਦੀ ਉਸ ਤੋਂ ਬਾਅਦ ਇਹ ਸਾਰੀਆਂ ਗੱਲਾਂ ਅਸੀਂ ਉਹਨਾਂ ਨਾਲ ਕਰਾਂਗੇ।
ਜੀ। ਹੂੰ
ਔਰ ਸਤਿਕਾਰ ਦੇ ਸਤਿਕਾਰ ਸਹਿਤ ਸਾਡੇ ਵੱਡੇ ਭਰਾ ਨੇ ਉਹ, ਸਤਿਕਾਰ ਸਹਿਤ ਅਸੀਂ ਕਵਾਂਗੇ ਵੀ ਕਿਸੇ ਨੂੰ ਵੀ ਗੁੰਮਰਾਹ ਨਾ ਕਰੋ ਤੁਸੀਂ। ਜੇ ਤੁਸੀਂ ਜਿਹੜਾ ਕੰਮ ਕੀਤਾ ਉਹ ਅਸੀਂ ਕਵਾਂਗੇ ਵੀ ਆਹ ਕੰਮ ਤੁਸੀਂ ਕੀਤਾ, ਪਰ ਜਿਹੜਾ ਕੰਮ ਨਹੀਂ ਤੁਸੀਂ ਕੀਤਾ ਅਸੀਂ ਉਹਦੇ 'ਤੇ ਹੱਥ ਨਹੀਂ ਰੱਖਣ ਦੇਵਾਂਗੇ, ਕਿਉਂਕਿ ਜਿਹੜੇ ਜੇ ਅਸੀਂ ਪਿਛਲੇ ਪੰਜ ਸਾਲ ਕੰਮ ਕਰ ਰਹੇ, ਅਜੇ ਵੀ ਇਲੈਕਸ਼ਨ ਹੋਣੀ ਉਸ ਤੋਂ ਬਾਅਦ ਡਿਸਾਈਡ ਕਰਨਾ ਪਬਲਿਕ ਨੇ, ਪਰ ਤੁਸੀਂ ਉਹਨਾਂ ਕੰਮਾਂ ਨੂੰ ਆਪਣੇ ਨਹੀਂ ਗਿਣਾ ਸਕਦੇ। ਸੋ ਉਹ ਸਾਰਾ ਕੁਝ ਅਸੀਂ ਜਿੱਦਣ ਹੁਣ ਟਿਕਟ ਅਨਾਉਂਸ ਹੋਣ ਤੋਂ ਬਾਅਦ ਬਤੌਰ ਮੈਂਬਰ ਪਾਰਲੀਮੈਂਟ ਅਸੀਂ ਦੱਸਾਂਗੇ ਵੀ ਆਹ ਜਿਹੜੇ ਕੰਮ ਹੈ, ਮੈਂ ਅੱਜ ਵੀ ਦੱਸ ਸਕਦਾ ਸਾਰੇ ਉਹ ਜਿੰਨੇ ਵੀ ਕੰਮ ਗਿਣਾ ਰਹੇ ਨੇ, ਉਹ 'ਚ ਮੈਕਸੀਮਮ ਕੰਮ ਕੇਂਦਰ ਸਰਕਾਰ ਦੀਆਂ ਗ੍ਰਾਂਟਾਂ ਨੇ, ਉਹ 'ਚ ਉਹਨਾਂ ਦਾ ਕੋਈ ਯੋਗਦਾਨ ਨਹੀਂ ਹੈਗਾ।
ਉਹਨੇ ਸਭ
ਔਰ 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 ਉਹ ਅਸੀਂ ਬਾਰ-ਬਾਰ ਕੇਂਦਰ ਦੇ ਅੱਗੇ ਮਿਲ ਕੇ ਮੰਤਰੀਆਂ ਨੂੰ ਚੀਜ਼ਾਂ ਕਰਦੇ ਰਹੇ ਹਾਂ। ਠੀਕ ਹੈ, ਤੁਸੀਂ ਮਿਨਿਸਟਰ ਜੇ, ਤੁਸੀਂ ਵੀ ਹੋ ਸਕਦਾ ਗਏ ਹੋਗੇ, ਪਰ ਉਹ ਤੁਸੀਂ ਤੁਹਾਡਾ ਸਟੇਟ ਗੌਰਮੈਂਟ ਦਾ ਜਿੱਦਾਂ ਕਿਹਾ ਸੀ ਕਿ ਬਹੁਤ ਪੈਸਾ ਸਟੇਟ ਗੌਰਮੈਂਟ ਕੋਲ, ਉਹ ਪੈਸੇ ਕਿੰਨੇ ਆਏ ਨੇ ਉਹ, ਕਿਉਂਕਿ ਮਿਨਿਸਟਰ ਨੇ ਸਾਰੇ ਪੰਜਾਬ ਦੇ ਤੇ ਅੰਮ੍ਰਿਤਸਰ ਉਹ ਉਹ ਤਾਂ ਇਕੱਲੇ ਅਜਨਾਲੇ ਦੀ ਗੱਲ ਕਰੀ ਨਾ, ਮੈਂ ਚਾਹੁੰਦਾ ਕਿ ਅੰਮ੍ਰਿਤਸਰ ਦਾ ਵਿਕਾਸ ਕਰਦੇ ਹੋ ਤੇ ਅੰਮ੍ਰਿਤਸਰ ਵਾਸਤੇ ਕੀ ਕੀਤਾ, ਉਹ ਸਾਰੀਆਂ ਗੱਲਾਂ ਆਪਾਂ ਬਾਅਦ 'ਚ ਕਰਾਂਗੇ, ਕੋਈ ਗੱਲ ਨਹੀਂ।
ਉਹ ਸਭ ਟਿਕਟ ਦਾ ਅਨਾਉਂਸ ਵੀ ਇੱਕ ਦੋ ਦਿਨਾਂ 'ਚ ਹੋ ਜਾਣੀ ਹੈ। ਕਿਆ ਦਿਲ ਦੀ ਧੜਕਣਾਂ ਤੇਜ਼ ਹੋ ਗਈਆਂ?
ਬਿਲਕੁਲ ਨਹੀਂ, ਬਿਲਕੁਲ ਨਹੀਂ, ਕਿਉਂ ਕੰਮ ਕੀਤਾ ਆ, ਜੇ ਕੰਮ ਕੀਤਾ ਆ ਪਬਲਿਕ ਦੇ ਕੰਮ ਕੀਤੇ ਪਏ।
ਵਜ੍ਹਾ
ਦੇਖੋ ਕੰਮ ਹੁੰਦੇ ਆ, ਇੱਕ ਤੇ ਹੁੰਦੇ ਆ ਪਬਲਿਕ ਦੇ ਕੰਮ, ਇੱਕ ਹੁੰਦੇ ਵਿਧਾਨ ਸਭਾ ਦੇ ਕੰਮ ਵੀ ਵਿਧਾਨ ਸਭਾ 'ਚ ਤੁਸੀਂ ਕਿੰਨਾ ਕਿੰਨਾ ਸਮਾਜਿਕ ਕੰਮ ਹੁੰਦੇ ਆ ਵੀ ਕਿਤੇ ਦੁੱਖ ਸੁੱਖ 'ਚ ਆਏ, ਕਿਸੇ ਨਿੱਜੀ ਕੰਮ ਹੁੰਦੇ ਵੀ ਕਿਤੇ ਨਿੱਜੀ ਕੰਮ ਨੂੰ ਇੱਥੇ ਦਫ਼ਤਰ ਆਇਆ ਉਹਦਾ ਕੰਮ ਹੋਇਆ। ਮੈਂ ਸਮਝਦਾ ਕਿ ਅਸੀਂ ਕੋਸ਼ਿਸ਼ ਕਰਕੇ ਸਾਡੇ ਸਾਰੇ ਪਰਿਵਾਰ ਨੇ, ਇਕੱਲਾ ਮੈਂ ਨਹੀਂ, ਮੇਰੇ ਸਾਰੇ ਪਰਿਵਾਰ ਨੇ, ਮੇਰੇ ਅੱਛੇ ਦੋਸਤ ਜਿਹੜੇ ਸੀ ਜਿਹੜੇ ਨਾਲ ਕਈ ਪੋਲੀਟੀਕਲੀ ਮੂਵ ਕਰਦੇ ਆ, ਅਸੀਂ ਹਰ ਚੀਜ਼ ਨੂੰ ਐਡਰੈਸ ਕਰਨ ਦੀ ਕੋਸ਼ਿਸ਼ ਕੀਤੀ ਔਰ ਹਰ ਚੀਜ਼ 'ਤੇ ਲੋਕਾਂ ਨੂੰ ਸੰਤੁਸ਼ਟ ਕਰਾਉਣ ਦੀ ਕੋਸ਼ਿਸ਼ ਵੀ ਕੀਤੀ ਹੈ। ਅਤੇ ਮੈਂ ਮੈਂ ਇਸ ਕਰਕੇ ਇਹ ਕਹਿੰਦਾ ਕਿ ਮੁਕਾਬਲਾ ਤਾਂ ਫਿਰ ਪਬਲਿਕ ਨੇ ਬਣਾਉਣਾ ਹੈ ਵੀ ਕਿਹਦੇ ਕਿਹਦੇ ਨਾਲ ਬਣਾਉਂਦੇ ਆ, ਕਿੰਨਾ ਸਖਤ ਕਰਦੇ ਆ, ਪਬਲਿਕ ਨੇ ਡਿਸਾਈਡ ਕਰਨਾ ਹੈ ਕਿ ਅਸੀਂ ਅਗਲਾ ਮੈਂਬਰ ਪਾਰਲੀਮੈਂਟ ਕਿਹਨੂੰ ਚੁਣਨਾ ਹੈ ਔਰ ਉਹਦਾ ਪਿੱਛੇ ਕੀਤਾ ਜਿਹੜਾ ਕੰਮ ਹੈ ਉਹ ਕਿੱਦਾਂ ਦਾ, ਕੀ ਇਹ ਲੜਾਈ ਲੜ ਸਕਦਾ, ਕੀ ਇਹ ਮੁੱਦੇ ਲੜ ਸਕਦਾ, ਕੀ, ਕਿਉਂਕਿ ਉੱਥੇ ਤੁਹਾਨੂੰ ਪਤਾ ਕਿ ਜਿਸ ਤਰ੍ਹਾਂ ਦੀ ਪਾਰਲੀਮੈਂਟ ਹੁੰਦੀ ਹੈ ਸਾਡੀ ਤੇ ਇੰਡੀਆ ਅਲਾਇੰਸ ਦੀ, ਅਸੀਂ ਤੇ ਕੋਸ਼ਿਸ਼ ਕਰ ਰਹੇ ਹਾਂ ਵੀ ਗੌਰਮੈਂਟ ਬਣੇ, ਸਾਡੀ ਆਪਣੀ ਗੌਰਮੈਂਟ ਬਣੇ ਅਤੇ ਆਪਣੀ ਗੌਰਮੈਂਟ 'ਚੋਂ ਕਿੰਨੇ ਕੰਮ ਅਸੀਂ ਲੈ ਕੇ ਆ ਸਕਦੇ ਹਾਂ। ਜਿਵੇਂ ਹੁਣ ਇੱਥੇ ਬੜੇ ਵੱਡੇ ਹਸਪੀਟਲ ਦੀ ਲੋੜ ਹੈ ਅੰਮ੍ਰਿਤਸਰ 'ਚ, ਮੇਰੀ ਉਹ ਵੀ ਕੋਸ਼ਿਸ਼ ਜਾਰੀ ਹੈ। ਮੈਂ ਏਮਜ਼ ਦੀ ਮੰਗ ਹਮੇਸ਼ਾ ਕਰਦਾ, ਰਾਸ਼ਟਰਪਤੀ ਮੁਰਮੂ ਜੀ ਆਏ, ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਆਮ ਹਰ ਕੋਈ ਬੰਦਾ ਜੋ ਮੱਥਾ ਟੇਕਦਾ ਆ ਕੇ ਇੱਥੇ ਕੋਈ ਨਾ ਕੁਛ ਕਰਕੇ ਜਾਂਦਾ। ਉਹਨਾਂ ਦੀ ਮੈਨੂੰ ਲੈਟਰ ਆਈ ਕਿ ਪੋਸੀਬਲ ਨਹੀਂ ਹੈਗਾ। ਮੈਂ ਫਿਰ ਉਹਨਾਂ ਨੂੰ ਕਿਹਾ, ਮੈਂ ਕਿਹਾ ਮੈਂ ਸਟੇਟਾਂ ਦੱਸੀਆਂ ਵੀ ਤਿੰਨਾਂ ਸਟੇਟਾਂ 'ਚ ਦੋ ਦੋ ਬਣੇ ਨੇ, ਸਾਡੇ ਵੀ ਇੱਥੇ ਇੱਕ ਹੋਰ ਬਣ ਸਕਦਾ, ਮੈਡੀਕਲ ਟੂਰਿਜ਼ਮ ਦਾ ਸਾਨੂੰ ਫਾਇਦਾ ਹੋ ਸਕਦਾ। ਸੋ ਇਹ ਸਾਰੀਆਂ ਚੀਜ਼ਾਂ ਨੂੰ ਪਬਲਿਕ ਨੇ ਦੇਖਣਾ ਹੈ ਵੀ ਹਰ ਵੀ ਚੌ ਪੱਖੀ ਕੰਮ ਕੀਤਾ ਕਿ ਇੱਕ ਪੱਖੀ ਕੰਮ ਕੀਤਾ, ਕਿਉਂਕਿ ਅੱਜ ਚੌ ਪੱਖੀ ਵਿਕਾਸ ਦੀ ਲੋੜ ਹੈ, ਨਾ ਕਿ ਇੱਕ ਦੀ। ਜਿੱਦਾਂ ਹੁਣ ਤੁਸੀਂ ਮੈਨੂੰ ਪੁੱਛਿਆ ਕੀ ਹੋਣਾ ਚਾਹੀਦਾ, ਮੈਂ ਤੇ ਸੀ ਐਮ ਨੂੰ ਮਿਲ ਕੇ ਦੋ ਵਾਰੀ ਮੈਂ ਕਹਿ ਚੁੱਕਾ ਕਿ ਤੁਸੀਂ ਅੰਮ੍ਰਿਤਸਰ ਦੀ ਡਿਵੈਲਪਮੈਂਟ ਨੂੰ ਕਿਸੇ ਸੜਕ ਨਾਲ, ਕਿਸੇ ਕਨਸਟੀਚੁਐਂਸੀ, ਕਿਸੇ ਏਰੀਆ ਨਾਲ ਨਾ ਜੋੜੋ, ਨਾਰਥ ਸਾਊਥ ਈਸਟ ਵੈਸਟ ਕਰੋ। ਜੇ ਅੱਜ ਉੱਥੇ ਚਾਰ ਚੁਫੇਰੇ ਆਪਣੀ ਜ਼ਮੀਨ ਰੱਖੋ, ਸਰਕਾਰ ਜ਼ਮੀਨ ਲਵੇ, ਸੌ ਸੌ ਏਕੜ ਐਕਵਾਇਰ ਕਰੇ, ਐਕਵਾਇਰ ਕਰਕੇ ਜਿਹੜੀਆਂ ਇਹਦੇ ਲੋੜਾਂ ਨੇ, ਜਿਵੇਂ ਤੁਸੀਂ ਕਿਹਾ ਡੰਪ ਦੀ ਲੋੜ ਹੈ, ਹੁਣ ਕੂੜਾ ਇੱਕ ਸਾਰੇ ਸ਼ਹਿਰ ਦੇ ਅੱਗੇ ਬੰਨੇ ਜਾ ਰਿਹਾ, ਉਹ ਸਾਰੇ ਸ਼ਹਿਰ ਦਾ ਸਾਰੇ ਸਾਈਡਾਂ 'ਤੇ ਜਾਣ, ਉੱਥੇ ਵੱਡਾ ਜੰਗਲ ਲਾਓ ਸੌ ਡੇਢ ਸੌ ਏਕੜ, ਮੈਂ ਦੱਸਣ ਲੱਗਾ,
ਅੱਗੇ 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 ਡੰਪ ਹੁੰਦੇ ਸੀ, ਪੰਜ ਡੰਪ ਹੁੰਦੇ ਸੀ ਸ਼ਹਿਰ 'ਚ, ਹੁਣ ਇਕੱਲਾ ਹੋ ਗਿਆ।
ਮੈਂ ਉਹ ਕਿਹਾ ਨਾ ਉੱਥੇ ਵੱਡਾ ਜੰਗਲ ਲਾਓ, ਕਿਸੇ ਨੂੰ ਪਰੇਸ਼ਾਨੀ ਵੀ ਨਾ ਹੋਵੇ, ਵੱਡੇ ਵੱਡੇ ਰੁੱਖ ਲਾਓ। ਅੱਜ ਕੱਲ੍ਹ ਮਤਲਬ ਬੜੇ ਅੱਛੇ ਰੁੱਖ ਆ ਗਏ ਨੇ, ਉਹ ਲਾ ਕੇ ਉਹਦੇ ਵਿੱਚ ਲਾਓ। ਅੱਜ ਕੱਲ੍ਹ ਦੇ ਅੱਜ ਕੱਲ੍ਹ ਜਿਹੜਾ ਡੰਪ ਦਾ ਲੋਕਾਂ ਦੇ ਮਨ 'ਚ ਹੈ ਨਾ ਕਿ ਸਮੈਲ ਆਊ, ਅੱਜ ਕੱਲ੍ਹ ਉਹ ਸਮਾਂ ਮੁੱਕ ਗਿਆ ਹੈ। ਜੇ ਹੁਣ ਨਵੀਂ ਟੈਕਨੋਲੋਜੀ ਨਾਲ ਲਾਉਣਗੇ ਕੋਈ ਸਮੈਲ ਨਹੀਂ ਗੀ ਉਹਦੀ, ਇੱਕ ਕਾਰਖਾਨਾ ਹੀ ਹੈ ਸਮਝ ਲਓ ਲੱਗਣਾ, ਉਹ ਲਾਓ। ਫਿਰ ਡੇਅਰੀ ਕੰਪਲੈਕਸ ਤੁਹਾਨੂੰ ਬਾਹਰ ਖੜਨੇ ਪੈਣੇ ਆ, ਉਹ ਲੈ ਕੇ ਜਾਓ। ਬੱਸ ਸਟੈਂਡ ਸਾਡਾ ਬਾਹਰ ਜਾਣ ਵਾਲਾ ਆ, ਬੱਸ ਸਟੈਂਡ ਤੁਹਾਨੂੰ ਪਤਾ ਉੱਥੇ ਬਹੁਤ ਟ੍ਰੈਫਿਕ ਦਾ ਸਮੱਸਿਆ ਹੈ, ਉਹ ਬਾਹਰ ਲੈ ਕੇ ਜਾਣ ਵਾਲਾ ਆ, ਉੱਥੇ ਕੰਮ ਕਰਨ ਦੀ ਲੋੜ ਹੈ।
ਉਹਦੇ ਨਾਲ ਜਿਹੜਾ ਗਰੀਬ ਤਬਕਾ ਆ, ਜਿਹੜੇ ਕੋਲ ਅੱਜ ਕਮਾਈ ਦਾ ਸਾਧਨ ਨਹੀਂ ਹੈਗਾ, ਉਹਦੇ ਬੱਚਿਆਂ ਦੇ ਫਿਊਚਰ ਦੀ ਸੋਚਣ ਦੀ ਲੋੜ ਹੈ। ਸਕਿੱਲ 'ਤੇ ਆਪਾਂ ਕਿਵੇਂ ਸਕਿੱਲ ਦਾ ਕੰਮ ਦੇ ਸਕਦੇ ਹਾਂ। ਅੱਜ ਜਿਵੇਂ ਸਾਡੇ ਟੂਰਿਸਟ ਟੂਰਿਸਟ ਸਿਟੀ ਹੈ, ਸਾਡੇ ਬਹੁਤ ਹੋਟਲ ਨੇ, ਬਹੁਤ ਕੁਛ ਹੈ। ਉਹਨਾਂ ਹੋਟਲਾਂ ਦੇ ਵਿੱਚ ਬੱਚਿਆਂ ਨੂੰ ਕੰਮ ਕਰਨ ਵਾਸਤੇ ਉਹਨਾਂ ਦੀ ਰੁਚੀ ਬਣਾਉਣੀ, ਉਹਨਾਂ ਦੇ ਵਿੱਚ ਪੈਦਾ ਕਰਨੀ, ਇਹ ਸਾਰੀਆਂ ਚੀਜ਼ਾਂ 'ਤੇ ਕੰਮ ਕਰਨ ਦੀ ਲੋੜ ਹੈ ਸਾਨੂੰ।
ਹੁਣ ਔਜਲਾ ਨੇ ਆਪਣੇ ਆਪ ਨੂੰ ਜੇ ਨੰਬਰ ਦੇਣੇ ਹੋ, ਸੌ ਚੋਂ ਕਿੰਨੇ ਨੰਬਰ ਦੋਗੇ?
ਮੈਂ ਨਹੀਂ ਦੇ ਸਕਦਾ, ਮੇਰੇ ਕੋਲ ਮੇਰੇ ਕੋਲ ਇੰਨੀ ਹਿੰਮਤ ਨਹੀਂ ਹੈਗੀ। ਇਹ ਤਾਂ ਪਬਲਿਕ ਦਊਗੀ।
ਕੰਮ ਕੀਤੇ ਨੇ ਤੁਸੀਂ, ਫਿਰ ਇਸ ਲੰਬੀ ਗਿਣਾਈ ਹੈ।
ਨਹੀਂ, ਮੈਂ ਮੈਂ ਤਾਂ ਕਿਸੇ ਨੂੰ ਨੰਬਰ ਦੇਖਦਾ ਆਪਣੇ ਨੰਬਰ ਆਪਣਾ ਤੇ ਉਹ ਫਿਰ ਕਹਾਵਤ ਹੈ ਕਿ ਪੁਰਾਣੀ ਕਿ ਜਿਹਦਾ ਭਾਂਡਾ ਹੁੰਦਾ ਉਹਨੂੰ ਚੰਗਾ ਹੀ ਲੱਗਦਾ ਹੁੰਦਾ। ਸੋ ਮੈਂ ਇਹ ਨਹੀਂ ਕਹੂੰਗਾ, ਮੈਂ ਕਹੂੰਗਾ ਕਿ ਮੇਰੇ ਕੰਮਾਂ ਦੇ ਨੰਬਰ ਪਬਲਿਕ ਦੇਵੇ।
ਕੀਤੇ ਕੰਮਾਂ ਤੇ ਕੌਨਫੀਡੈਂਸ ਹੈ ਕਿ ਓਵਰ ਕੌਨਫੀਡੈਂਸ ਹੈ?
ਓਵਰ ਕੌਨਫੀਡੈਂਸ ਨਹੀਂ ਕਹਿੰਦੇ, ਕੌਨਫੀਡੈਂਸ ਹੁੰਦਾ ਹੈ। ਓਵਰ ਕੌਨਫੀਡੈਂਸ ਤਾਂ ਹੁੰਦਾ ਵੀ ਜੇ ਮੈਂ ਕੋਈ ਕੀਤਾ ਨਹੀਂ ਤੇ ਮੈਂ ਮੱਲੋ ਮੱਲੀ ਕਿਸੇ ਦੇ ਹੱਕ ਲਾ ਰਿਹਾ, ਉਹਨੂੰ ਓਵਰ ਕੌਨਫੀਡੈਂਸ ਤੁਸੀਂ ਕਹਿ ਸਕਦੇ ਜੇ ਵੀ ਕੰਮ ਕਿਸੇ ਦਾ ਤੇ ਗਿਣਾ ਮੈਂ ਜਾ ਰਿਹਾ ਵਾਂ। ਹੁਣ ਜਿਹੜੇ ਕੰਮ ਮੈਂ ਤੁਹਾਨੂੰ ਕਿਹਾ ਆਈ ਹੈ ਮੇਰੇ ਤੋਂ ਪਹਿਲਾਂ ਦਾ ਆਇਆ ਸੋਫਟਵੇਅਰ ਟੈਕਨੋਲੋਜੀ, ਪਹਿਲਾਂ ਮੈਂ ਕੰਪਲੀਟ ਕਰਾਏ ਆ ਪਿੱਛੇ ਪੈ ਪੈ ਕੇ, ਜਿਹੜੀ ਲੋੜ ਸੀ ਉਹ ਕਰਦਾ ਰਿਹਾ, ਜਿਹੜੀ ਮੇਰੀ ਡਿਊਟੀ ਸੀ। ਇਹ ਇਹ ਇਹਦੀ ਹਿੰਮਤ ਕਿਸੇ ਦੀ ਹੈ ਲੀਡਰ ਦੀ ਕਹਿ ਸਕੇ ਭਾਈ ਇਹ ਪੁਲ ਉਹਨੇ ਬਣਾਏ ਆ, ਅਸੀਂ ਉਦਘਾਟਨ ਕੀਤੇ? ਕੋਈ ਨਹੀਂ ਕਹੂਗਾ। ਆ ਤੁਸੀਂ ਮੈਂ ਤੁਹਾਨੂੰ ਦੱਸਿਆ ਕਿ ਧਾਰੀਵਾਲ ਸਾਹਿਬ ਨੇ ਜਿਹੜੇ ਕੰਮ ਗਿਣਾਏ ਆ, ਉਹ ਉਹ ਵੱਡਾ ਦਿਲ ਰੱਖਣੋਂ ਕਹਿਣ ਵੀ ਆਹ ਕੰਮ ਉੱਥੋਂ ਇਸ ਸਮੇਂ ਦੇ ਉੱਥੋਂ ਦੀ ਹੋਏ ਆ ਤੇ ਮੈਨੂੰ ਖੁਸ਼ੀ ਹੈ ਵੀ ਭਰਾ ਨੇ ਕਰਾਏ ਤੇ ਅਸੀਂ ਅੱਗੇ ਹੋਰ ਕਰਾਂਗੇ। ਪਰ ਇਹ ਨਹੀਂ ਕਹਿ ਪਾਉਂਦੇ, ਵੱਡੇ ਦਿਲ ਹੋਣੇ ਚਾਹੀਦੇ, ਤੁਹਾਨੂੰ ਦੱਸਣਾ ਚਾਹੀਦਾ। ਹੁਣ ਨੈਸ਼ਨਲ ਜਿਹੜਾ ਫੋਰ ਲੇਨਿੰਗ ਹੈ ਅੰਮ੍ਰਿਤਸਰ ਤੋਂ ਲੈ ਕੇ ਵਾਇਆ ਅਜਨਾਲਾ ਰਮਦਾਸ ਤੱਕ, ਅੱਜ ਅਜਨਾਲੇ ਪੰਦਰਾਂ ਮਿੰਟਾਂ 'ਚ ਜਾਂਦੇ ਆ।
ਜੀ।
ਤੇ ਧਾਰੀਵਾਲ ਸਾਹਿਬ ਇਹੋ ਦੱਸ ਦੇਣ ਜਿੱਦਣ ਇਹ ਬਣ ਕੇ ਜਿੱਦਣ ਉਦੋਂ ਜਾਂਦੇ ਹੁੰਦੇ, ਜਦੋਂ ਤਿਆਰੀ ਕਰਦੇ ਸੀ, ਅੱਧਾ ਅੱਧਾ ਘੰਟਾ ਲੱਗਦਾ, ਗੱਡੀਆਂ ਵੀ ਟੁੱਟਦੀਆਂ ਸੀ, ਸਪੇਅਰ ਪਾਰਟ ਵੀ ਖਰਾਬ ਹੁੰਦਾ, ਤੇਲ ਵੀ ਹੁੰਦਾ ਸੀ। ਉਹ ਤੁਹਾਡੇ ਭਰਾ ਦਾ ਇੱਕ ਇੱਕ ਟਾਈਮ ਲਾਈਨ ਹੈਗੀ ਕਿ ਕਿੱਦਾਂ ਕੰਮ ਹੋਇਆ, ਕਿੰਨੀ ਰੀ ਮੀਟਿੰਗ ਹੋਈ, ਕਿੰਨੀ ਰੀ ਜਾਣਾ ਪਿਆ, ਕਿੰਨੀ ਰੀ ਪਾਰਲੀਮੈਂਟ 'ਚ ਬੋਲਣਾ ਪਿਆ। ਸੋ ਇਹ ਚੀਜ਼ਾਂ ਸਾਡੇ ਮਤਲਬ ਹਿੱਸੇ ਆਈਆਂ ਨੇ। ਖੜਵੰਜਾ ਲੱਗ ਰਿਹਾ ਜਿਹੜਾ ਸਾਰਾ ਮਨਰੇਗਾ ਤੋਂ ਅਸੀਂ ਲਵਾ ਰਹੇ ਹਾਂ ਤੁਸੀਂ ਦੇ ਉੱਤੇ ਸਾਰਾ ਖੜਵੰਜਾ ਲਾ ਰਹੇ ਹਾਂ ਔਰ ਅਨੇਕਾਂ ਕੰਮ ਨੇ। ਸੋ ਪ੍ਰਮਾਤਮਾ ਨੇ ਬਹੁਤ ਹੱਥ ਰੱਖ ਕੇ ਮੋਢੇ ਤੇ ਵੱਡਾ ਵੱਡੇ ਕੰਮਾਂ ਦੇ ਵਿੱਚ ਹਿੱਸਾ ਪਵਾਇਆ ਹੈ।
ਜੇ ਟਿਕਟ ਮਿਲਦੀ ਹੈ ਤੇ ਹੁਣ ਫਿਰ ਹੈਟ੍ਰਿਕ ਵੱਜੇਗੀ?
ਪਬਲਿਕ ਤੇ ਫਿਰ ਮੈਂ ਤੈਨੂੰ ਕਹਾਂ, ਮੈਂ ਕੋਈ ਵੀ ਮਤਲਬ ਇਹੋ ਜਿਹੀ ਗੱਲ ਨਹੀਂ ਕਰਦਾ। ਇਹ ਲੋਕਾਂ ਨੇ ਸੋਚਣਾ ਹੈ ਕਿ ਤੀਜੀ ਵਾਰੀ ਇਹ ਬੰਦੇ ਨੇ ਜਾਂ ਭੇਜਣਾ ਕਿ ਜਾਂ ਉਹਨਾਂ ਦਾ ਕੋਈ ਬਦਲ ਹੈਗਾ ਕੋਈ, ਇਹ ਇਹ ਪਬਲਿਕ ਨੂੰ ਡਿਸਾਈਡ ਕਰਨ ਦੇਣਾ ਮੈਂ।
ਬੜੇ ਡਾਊਨ ਟੂ ਅਰਥ ਸਵਾਲ ਦਾ ਜੋ ਜਵਾ- ਜਵਾਬ ਦਿੰਦੇ ਹੋ।
ਭਾਈ ਜਦੋਂ ਜਿਹੜੀ ਚੀਜ਼ ਹੈ ਹੀ ਮੇਰੇ ਕੋਲ ਨਹੀਂ ਤਾਂ ਮੈਂ ਕਿਵੇਂ ਕਹਿ ਸਕਦਾ? ਮੇਰੀ ਤਾਂ ਇੱਕ ਵੋਟ ਹੈ, ਠੀਕ ਹੈ ਨਾ ਜੀ, ਬਾਕੀ ਪਰਿਵਾਰ ਦੇ ਹੋਣਗੇ ਤੇ ਬਾਕੀ ਤਾਂ ਪਬਲਿਕ ਹੈ ਸਾਰਾ ਕੁਛ ਹੀ। ਤੇ ਮੈਂ ਉਹਨੂੰ ਕਿਵੇਂ ਕਹਿ ਸਕਦਾ ਕਿ ਮੈਂ ਜਾਊਂਗਾ ਜਾਊਂਗਾ? How it possible? ਇਹ ਨਹੀਂ possible ਹੈ।
Thank you sir, thank ਤਾਂ ਇਹ ਨੇ ਸਾਂਸਦ ਗੁਰਜੀਤ ਸਿੰਘ ਔਜਲਾ, ਜਿਹੜੇ ਕਿ ਹਰ ਮੁੱਦੇ ਤੇ ਆਪਣੇ ਜਿਹੜੇ ਕਿ ਸਵਾਲਾਂ ਦੇ ਬੜੇ ਹੀ ਨਮਰਤਾ ਨਾਲ ਜਵਾਬ ਦਿੰਦੇ ਨੇ ਔਰ ਜਿਹੜੇ ਜਿਹੜੇ ਕੰਮ ਕਰਵਾਏ ਉਹਨਾਂ ਦੀ ਵੱਡੀ ਫਹਿਰਿਸਤ ਵੀ ਗਿਣਾ ਰਹੇ ਨੇ ਔਰ ਜਿਹੜੇ ਕੰਮ ਰਹਿ ਗਏ ਨੇ ਉਹਨਾਂ ਨੇ ਇਹੀ ਆਖਿਆ ਵੀ ਜੇਕਰ ਲੋਕ ਫੇਰ ਮੁੜ ਤੋਂ ਉਹਨਾਂ ਨੂੰ ਜਿਤਾ ਕੇ ਲੋਕ ਸਭਾ ਭੇਜਣਗੇ ਤਾਂ ਉਹ ਜਿਹੜਾ ਉਹਨਾਂ ਦਾ ਵਿਜ਼ਨ ਹੈ, ਜਿਹੜੇ ਕੰਮ ਹੋਣ ਵਾਲੇ ਨੇ, ਉਹ ਵੀ ਜਿਹੜੇ ਕਿ ਜ਼ਰੂਰ ਕਰਵਾਉਣਗੇ।
Thank you ਜੀ।
ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।